ਪਿੰਡ ਠਿੱਕਰੀਵਾਲ ਦੇ ਇੱਕ ਨੌਜਵਾਨ ਨੇ ਖੁਦਕੁਸ਼ੀ ਕਰ ਲਈ ਸੀ। ਖੁਦਕੁਸ਼ੀ ਦਾ ਕਾਰਨ ਕੀ ਹੈ? ਪਰਿਵਾਰ ਇਨਸਾਫ ਮੰਗ ਰਿਹਾ, ਥਾਣੇ ਅੱਗੇ ਧਰਨਾ ਲਾ ਕੇ ਬੈਠਾ ਹੈ ਤੇ ਕੀ ਗੱਲਬਾਤ ਆ, ਸਾਡੇ ਨਾਲ ਲੜਕੇ ਦੇ ਫਾਦਰ ਸਾਹਿਬ ਨੇ, ਉਹਨਾਂ ਤੋਂ ਪੁੱਛਾਂਗੇ। ਜਿਹੜੇ ਨੌਜਵਾਨ ਨੇ ਖੁਦਕੁਸ਼ੀ ਕਰੀ ਹੈ, ਖੁਦਕੁਸ਼ੀ ਦਾ ਕਾਰਨ ਕੀ ਹੈ? ਜਿਹੜੇ ਬੱਚੇ ਨੇ ਤੁਹਾਡੇ ਨੇ ਖੁਦਕੁਸ਼ੀ ਕਰੀ ਹੈ, ਕਾਰਨ ਕੀ ਹੈ, ਕਿਉਂ ਕਰੀ ਹੈ ਜੀ?
ਕਾਰਨ ਇਹ ਆ ਜੀ, ਉਹ ਮੇਰਾ ਬੇਟਾ ਤੇ ਇੱਕ ਛੀਨੀਵਾਲ ਖੁਰਦ ਦੀ ਕੁੜੀ ਰਿਲੇਸ਼ਨ ਦੇ ਵਿੱਚ ਸੀ ਪਿਛਲੇ 2.5-3 ਸਾਲ ਤੋਂ। ਮੇਰਾ ਬੱਚਾ ਉਹਦੀ ਕੇਅਰ ਕਰ ਰਿਹਾ ਸੀ, ਉਹਦੀ ਫੀਸ ਵਗੈਰਾ, ਉਹਦਾ ਜੋ ਖਰਚਾ ਪਾਣੀ total A to Z as a husband wife ਕਰਕੇ ਸਾਰਾ ਕਰ ਰਿਹਾ ਸੀ। ਉਹ ਕੁੜੀ ਨੇ ਇੱਕ ਵਾਰੀ ਆਪਣੇ ਘਰੋਂ ਭੱਜ ਕੇ ਆਪਣੇ ਘਰ ਵੀ ਆਈ ਵੀ ਅਸੀਂ ਕੋਰਟ ਮੈਰਿਜ ਕਰਵਾ ਲੈਣੇ, ਬਟ ਅਸੀਂ ਰੋਕਤਾ ਸੀ ਵੀ ਸਾਡੇ ਵੀ ਬੇਟੀ ਹੈ, ਇਦਾਂ ਦਾ ਆਪਾਂ ਨਹੀਂ ਕਰਨਾ ਬੇਟਾ, ਆਪਾਂ ਕੰਪਰੋਮਾਈਜ਼ ਨਾ ਕਰ ਲਾਂਗੇ, ਤੁਸੀਂ ਆਪਣੀ ਸਟੱਡੀ ਰੈਗੂਲਰ ਰੱਖੋ, ਕੁਝ ਬਣ ਜਾਓਗੇ, ਅਸੀਂ ਤੁਹਾਡੇ ਨਾਲ ਆ। ਬਟ ਉਹ ਠੀਕ ਚੱਲਦਾ ਰਿਹਾ। ਕੁਝ ਸਮਾਂ ਹੁਣੀ ਆ ਕੇ ਉਹਦੀ ਮਾਂ, ਉਹਦੇ ਬਾਪ, ਉਹਦੇ ਭਰਾ, ਉਹਨਾਂ ਨੂੰ ਕੁੜੀ ਨੂੰ ਟੌਰਚਰ ਕਰਨਾ ਸ਼ੁਰੂ ਕਰਤਾ। ਕੁੜੀ ਬੇਟੇ ਨੂੰ ਕਹਿਣ ਲੱਗ ਗਈ ਇਦਾਂ ਦੇ ਕਰਕੇ ਟੌਰਚਰ ਕਰਦੇ ਆ। ਕਾਫੀ ਕੁਝ ਮਤਲਬ ਹੋਇਆ, ਪੰਚਾਇਤ ਵੀ ਹੋਈ, ਪੰਚਾਇਤ 'ਚ ਗਲਤ ਐਲੀਗੇਸ਼ਨ ਉਹਦਾ ਬ੍ਰਦਰ ਲਾ ਦਿਆ ਕਰੇ। ਮਤਲਬ ਉੱਥੋਂ ਦੇ ਪਿੰਡ ਦੇ ਸਰਪੰਚ ਨੇ ਰਿਸ਼ਤੇ ਦੀ ਵੀ ਗੱਲ ਕੀਤੀ ਮੇਰੇ ਫਰੈਂਡ ਸਰਕਲ 'ਚ, ਜੇ ਕਿਹਾ ਠੀਕ ਹੈ, ਅਸੀਂ ਤਾਂ ਰਿਸ਼ਤਾ ਲੈਣਾ ਹੀ ਚਾਹੁੰਦੇ ਆ ਵੀ ਸਾਨੂੰ ਕੱਲ ਵੀ ਅੱਜ ਵੀ ਮੈਂ ਉੱਥੇ ਹੈਗਾ। ਤੇ ਚਲੋ ਉੱਥੋਂ 2-3 ਦਿਨ ਡਿਲੇ ਕਰਕੇ ਉਹਦੇ ਫਾਦਰ ਸਾਹਿਬ ਆ ਕੇ ਮੇਰੇ ਇੱਕ ਫਰੈਂਡ ਸਰਪੰਚ ਕੋਲੇ ਕਹਿੰਦੇ ਵੀ ਅਸੀਂ ਰਿਸ਼ਤਾ ਨਹੀਂ ਕਰਨਾ, ਕੋਈ ਨਹੀਂ ਕਰਨਾ, ਸਾਨੂੰ ਜ਼ਰੂਰਤ ਨਹੀਂ ਹੈ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਜਿਹੜਾ ਟਾਰਚਰਿੰਗ ਸੀ, ਉਹਦੀ ਫੈਮਿਲੀ ਨੇ ਮੇਰੇ ਬੇਟੇ ਨੂੰ ਰੈਗੂਲਰ ਹੀ ਰੱਖਿਆ, ਬੇਟੇ ਨੇ ਨਹੀਂ ਸਾਨੂੰ ਦੱਸਿਆ। ਉਸ ਤੋਂ ਬਾਅਦ ਕਹਿੰਦਾ ਸਾਡੀ ਫੋਟੋ ਵਾਇਰਲ ਕੀਤੀ, ਉਹ ਵੀ ਫੇਕ ਬਣਾ ਕੇ ਉਹਨਾਂ ਨੇ ਆਟੋਮੈਟਿਕ ਜਿਹੜੀ ਫੋਟੋ ਉਹ ਵਾਇਰਲ ਕੀਤੀ ਆ, ਜਿਹੜੀ ਮੈਂ ਉਹਦੇ ਪਿੰਡ ਦੇ ਸਰਪੰਚ ਨੂੰ ਭੇਜੀ, ਜਿਹਨੇ ਰਿਸ਼ਤਾ ਆਪਣੇ ਆਪ ਗੱਲ ਕੀਤੀ ਸੀ। ਉਹ ਤੋਂ ਬਾਅਦ 'ਚ ਚਲੋ ਸਾਡਾ ਮੇਰੇ ਦੋਸਤ ਸਰਪੰਚ ਸੀ, ਉਹਨਾਂ ਦੇ ਘਰ ਬੈਠ ਕੇ ਗੱਲਬਾਤ ਹੋ ਗਈ ਬਈ ਨਾ ਬੇਟਾ ਬੁਲਾਊਗਾ ਨਾ ਬੇਟੀ ਬੁਲਾਊਗੀ, ਲੇਕਿਨ ਉੱਥੇ ਬੇਟੀ ਨਹੀਂ ਸੀ, ਉਹਦਾ ਕੁੜੀ ਦਾ ਫਾਦਰ ਔਰ ਉਹਦਾ ਭਰਾ ਸੀਗਾ ਤੇ ਦੋਨੇ ਜਣੇ ਸੀਗੇ। ਤੇ ਅਸੀਂ ਸਾਡੇ ਮੇਰੇ ਸਰਕਲ ਨੇ, ਮੇਰੇ ਦੋਸਤ ਨੇ, ਉਹਨਾਂ ਨੇ ਕਿਹਾ ਵੀ ਸਾਡੀ ਜ਼ਿੰਮੇਵਾਰੀ ਹੈ, ਉਹਨਾਂ ਨੇ ਵੀ ਕਿਹਾ ਸਾਡੀ ਜ਼ਿੰਮੇਵਾਰੀ ਹੈ। ਬਟ ਫਿਰ ਵੀ ਉਹ ਕੁੜੀ ਮੇਰੇ ਬੇਟੇ ਨੂੰ ਫੋਨ ਕਰਦੀ ਰਹੀ, ਫੋਨ ਕਰਦੀ ਰਹੀ ਤੇ ਸਾਨੂੰ ਨਹੀਂ ਦੱਸਦਾ ਰਿਹਾ ਵੀ ਕਿਦਾਂ ਦਾ ਕੀ ਆ ਨੇ। ਉਸ ਤੋਂ ਬਾਅਦ ਕੁਝ ਟਾਈਮ ਅਸੀਂ ਇਸ ਚੀਜ਼ ਨੂੰ ਥੋੜਾ ਜਿਹਾ ਰੱਖ ਲਿਆ ਵੀ ਚਲੋ ਸੈਟਿਸਫਾਈ ਹੈ, ਅਸੀਂ ਵੀ ਆਪਣਾ ਦੇਖਣ ਲੱਗੇ, ਉਹ ਵੀ ਆਪਣਾ ਦੇਖਣ ਲੱਗੇ। ਬਟ ਪਿਛਲੇ ਕੁਝ ਦਿਨ ਤੋਂ ਤਾਂ ਬਹੁਤ ਹੀ ਜ਼ਿਆਦਾ ਟੌਰਚਰ ਕੀਤਾ ਔਰ ਡਿਊਰਿੰਗ ਉਹ ਪੀਰੀਅਡ ਦੇ ਵਿੱਚ ਉਹ ਕੁੜੀ ਦੇ ਬ੍ਰਦਰ ਨੇ ਮੈਨੂੰ ਵੀ ਧਮਕੀ ਦਿੱਤੀ। 15-20 ਕੁ ਦਿਨ ਪਹਿਲਾਂ ਮੈਂ ਇੱਥੇ ਕੰਪਲੇਂਟ ਵੀ ਕੀਤੀ ਆ ਔਰ ਉਥੋਂ ਮਹੀਨਾ ਕੁ ਪਹਿਲਾਂ ਮੈਂ ਨਹੀਂ ਹੈਗਾ ਸੀ, ਨਾ ਮੇਰਾ ਬੇਟਾ ਘਰ ਸੀ, ਉਹ ਮੇਰੇ ਘਰ ਦੇ ਵਿੱਚ ਰਾਤ ਨੂੰ ਆ ਕੇ ਉਹ ਧਮਕੀਆਂ ਵੀ ਦੇ ਕੇ ਗਏ ਔਰ ਦਰਵਾਜ਼ੇ ਵੀ ਭੰਨ ਕੇ ਗਏ ਨੇ। ਸਾਡੇ ਪਿੰਡ ਦੇ ਸਰਪੰਚ ਦਾ ਨਾਮ ਵੀ ਬਦਨਾਮ ਕੀਤਾ ਵੀ ਸਾਡੇ ਨਾਲ ਆਲਰੇਡੀ ਹੋਇਆ ਹੀ ਨਹੀਂ ਸੀਗਾ। ਤੇ ਉਸ ਤੋਂ ਬਾਅਦ ਕੈਮਰਿਆਂ ਦੇ ਵਿੱਚ ਆਏ, 112 ਨੰਬਰ ਤੇ ਵੀ ਕੰਪਲੇਂਟ ਕੀਤੀ ਆ। ਤੇ ਫਿਰ ਉਸ ਤੋਂ ਬਾਅਦ ਉਸੇ ਦਿਨ ਦੇ ਉਸ ਪਿੰਡ ਦੇ ਸਰਪੰਚ ਨੇ ਨੈਕਸਟ ਡੇ ਸਾਡੇ ਤੋਂ ਮਾਫੀ ਮੰਗੀ ਵੀ ਚਲੋ ਅਸੀਂ ਅੱਗੇ ਤੋਂ ਇਹੋ ਜਿਹੀ ਹਰਕਤ ਨਹੀਂ ਇਹ ਬੰਦੇ ਕਰਨਗੇ, ਵੀ ਮਾਫ ਕਰ ਦਿਓ। ਚਲੋ ਅਸੀਂ ਮੰਨ ਲਿਆ, ਛੱਡੋ, ਜੋ ਹੋ ਗਿਆ ਹੋ ਗਿਆ। ਉਸ ਤੋਂ ਬਾਅਦ ਆਹ 2 ਦਿਨ ਦੇ ਵਿੱਚ ਹੀ 26 ਔਰ 27 ਤਰੀਕ ਨੂੰ ਬਹੁਤ ਜ਼ਿਆਦਾ ਬੱਚੇ ਨੂੰ ਟੌਰਚਰ ਕੀਤਾ।
ਸਾਨੂੰ ਨਹੀਂ ਉਹਨੇ ਕੁਝ ਵੀ ਦੱਸਿਆ। ਅਖੀਰ ਨੂੰ ਸਾਡੇ ਬੱਚੇ ਨੇ 27 ਦੀ ਰਾਤ ਨੂੰ ਜਾਂ 27 ਦੀ ਸਵੇਰ ਨੂੰ, ਸਾਨੂੰ ਨਹੀਂ ਪਤਾ ਕਦੋਂ, ਅੱਜ ਤਾਂ ਮਾਰਨਿੰਗ ਟਾਈਮ ਜਦੋਂ ਉਹਦੀ ਮੰਮੀ ਉਹਦੇ ਬੈੱਡਰੂਮ 'ਚ ਗਈ ਆ, ਚੰਗਾ ਭਲਾ ਖਾਣਾ ਖਾ ਕੇ ਸਾਡੇ ਨਾਲ ਬੈਠ ਕੇ ਆਪਦੀ ਮੈਡੀਸਨ ਲੈ ਕੇ ਬੁਖਾਰ ਦੀ ਆਪਣੇ ਰੂਮ 'ਚ ਪਿਆ। ਸਵੇਰੇ ਉਹਦੀ ਮੰਮੀ ਰੂਟੀਨ 'ਚ ਹੀ ਚਲੀ ਗਈ ਆ, ਰੂਟੀਨ 'ਚ ਹੀ ਅਸੀਂ ਉੱਠੇ ਹਾਂ, ਦੇਖਿਆ ਤਾਂ ਬੱਚਾ ਸਾਡਾ ਵੋਮਿਟਿੰਗ ਕਰ ਰਿਹਾ, ਉਲਟੀਆਂ ਕਰ ਰਿਹਾ ਸੀਗਾ। ਉਲਟੀਆਂ ਕਰ ਰਿਹਾ, ਦੇਖਿਆ ਉਹ ਮੁੱਧੇ ਪਿਆ ਸੀ, ਉਹਦੇ ਇੱਥੇ ਦੋ ਆਪਣੇ ਉਹਦੇ ਪਿੱਲੋ ਸੀਗੇ ਜਿਹੜੇ ਉਹ ਆਪਣੇ ਪੇਟ ਤੇ ਰੱਖੇ ਵੀ ਸੀ, ਇਕੱਠਾ ਹੋਇਆ ਪਿਆ ਸੀ। ਤੇ ਅਸੀਂ ਉਹਨੂੰ ਜਲਦੀ ਜਲਦੀ ਹਸਪੀਟਲ ਲੈ ਕੇ ਆਏ ਤੇ ਡਾਕਟਰ ਨੇ ਉਹਨੂੰ ਡੈਥ ਡਿਕਲੇਅਰ ਕਰਤੀ ਹੈ। ਉਹਦੇ ਸਾਨੂੰ ਨਹੀਂ ਪਤਾ, ਬਾਅਦ ਦੇ ਜਦੋਂ ਡਾਇਰੀਆਂ ਦੇਖੀਆਂ ਉਹਦੇ ਵਿੱਚੋਂ ਸੁਸਾਈਡ ਨੋਟ ਮਿਲਿਆ। ਉਹ ਸੁਸਾਈਡ ਨੋਟ ਦੇ ਵਿੱਚ ਕੁੜੀ ਦਾ ਨਾਮ, ਉਹਦੇ ਫਾਦਰ ਦਾ, ਉਹਦੀ ਮਦਰ ਦਾ, ਉਹਦੇ ਦੋਨੇ ਭਰਾਵਾਂ ਦਾ ਨਾਮ ਸੀ। ਅਸੀਂ ਉਹੀ ਪੁਲਿਸ ਨੂੰ ਕੰਪਲੇਂਟ ਕੀਤੀ। ਜੇ ਸਾਡੇ ਕੋਲ ਨਾ ਹੁੰਦਾ ਤਾਂ ਅਸੀਂ ਬੱਚੇ ਨੂੰ ਕਹਿ ਮੰਨ ਲੈਂਦੇ ਸਾਡੇ ਬੱਚੇ ਨੂੰ ਹਾਰਟ ਅਟੈਕ ਹੋਇਆ ਜਾਂ ਬੱਚੇ ਕੋਈ ਉੱਥੇ, ਅਸੀਂ ਮੰਨ ਲੈਂਦੇ। ਬਟ ਜਦੋਂ ਸੁਸਾਈਡ ਨੋਟ ਮਿਲ ਗਿਆ ਤਾਂ ਉਹ ਸਾਡੇ ਲਈ ਵੀ ਬਹੁਤ ਵੱਡੀ ਗੱਲ ਸੀ, ਕਿਉਂਕਿ ਸਾਨੂੰ ਆਲਰੇਡੀ ਪਹਿਲਾਂ ਹੀ ਪਤਾ ਸੀ ਇਹ ਬੰਦੇ ਟੌਰਚਰ ਕਰਦੇ ਆ। ਸੋ ਇਸ ਕਰਕੇ ਅਸੀਂ ਉਸ ਤਰ੍ਹਾਂ ਹੀ ਪਹਿਲਾਂ ਪੁਲਿਸ ਨੂੰ ਉਹ ਕੀਤਾ। ਪੁਲਿਸ ਨੇ ਤਕਰੀਬਨ 11-12 ਵਜੇ ਤੱਕ ਸਾਨੂੰ ਡਿਲੇ ਕਰਦੇ ਰਹੇ ਆ ਇੱਥੋਂ ਦੇ। ਫਿਰ ਅਖੀਰ ਨੂੰ ਅਸੀਂ ਸਾਰੇ ਮੋਤਬਰ ਬੰਦੇ ਪਿੰਡ ਦੇ, ਹੋਰ ਦੋਸਤ ਮਿੱਤਰ ਰਿਸ਼ਤੇਦਾਰ, ਫਿਰ ਅਸੀਂ ਇੱਥੇ ਪੁਲਿਸ ਸਟੇਸ਼ਨ ਆ ਕੇ ਆਪ FIR ਕਟਵਾਈ। ਪਰ FIR ਵੀ ਉਹਨਾਂ ਪੰਜਾਂ ਬੰਦਿਆਂ ਦੇ ਨਾਮ ਤੇ ਹੋਈ ਆ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਰੇਡ ਕਰਦੇ ਆ, ਨਾ ਉਸ ਦਿਨ ਨਾ ਅੱਜ ਦਿਨ, ਅੱਜ ਤੱਕ ਉਹ ਬੰਦੇ ਨਹੀਂ ਹੋਏ। ਮੇਰੇ ਬੇਟੇ ਦੀ ਡੈੱਡ ਬੋਡੀ ਹਸਪੀਟਲ 'ਚ ਪਈ ਆ, ਅਸੀਂ ਅੱਜ ਤੱਕ ਉਹਦਾ ਪੋਸਟਮਾਰਟਮ ਨਹੀਂ ਹੋਇਆ। ਹਰ ਇੱਕ ਪੱਖੋਂ ਸਾਨੂੰ ਇਹ ਕਿਹਾ ਜਾਂਦਾ ਅਸੀਂ ਹੁਣ ਫੜਦੇ ਹਾਂ, ਘੰਟੇ ਨੂੰ ਫੜਦੇ ਹਾਂ, ਲੋਕੇਸ਼ਨ, ਪਰ ਕੋਈ ਸਕਸੈਸਫੁਲ ਸਾਨੂੰ ਕੋਈ ਆਨਸਰ ਨਹੀਂ ਮਿਲ ਰਿਹਾ। ਅਸੀਂ ਧਰਨਾ ਉਨੀ ਦੇਰ ਤੱਕ ਹੀ ਰੱਖਾਂਗੇ ਜਿੰਨੀ ਦੇਰ ਤੱਕ ਸਾਡੇ ਬੱਚੇ ਨੂੰ ਇਨਸਾਫ ਨਹੀਂ ਮਿਲਦਾ।
ਅੱਜ ਧਰਨੇ ਨੂੰ ਕਿੰਨੇ ਦਿਨ ਹੋ ਗਏ ਚੱਲਦੇ ਨੂੰ?
ਇਹ ਧਰਨਾ ਕੱਲ ਦਾ ਲਾਇਆ, ਅਸੀਂ ਆਲਰੇਡੀ ਪਰਸੋਂ ਦੇ ਮਾਰਨਿੰਗ ਦੇ ਹੀ ਥਾਣੇ 'ਚ ਬੈਠੇ ਹਾਂ। ਤੇ ਸਾਨੂੰ SHO ਸਾਹਿਬ ਨੇ ਕਹਿਤਾ ਸੀ ਦਰੀਆਂ ਵਿਛਾ ਕੇ ਅੰਦਰ ਬੈਠੇ ਆ, ਕਹਿੰਦਾ ਮੇਰੀ ਬੇਨਤੀ ਹੈ ਵੀ ਤੁਸੀਂ ਇਹ ਦਰੀਆਂ ਨਾ ਵਿਛਾਓ। ਅਸੀਂ ਆਖਿਆ ਵੀ ਠੀਕ ਹੈ, ਬਿਲਕੁਲ ਅਫਸਰ ਹੈ, ਬਿਲਕੁਲ ਰਾਈਟ ਹੈ, ਜਦੋਂ ਕੰਮ ਕਰ ਰਿਹਾ ਸੀ ਦਰੀਆਂ ਚੱਕ ਕੇ ਆਪ ਉੱਥੇ ਬੈਠ ਗਏ ਆ। ਬਟ ਕੱਲ ਤਾਂ ਉਹਨੇ ਸਾਨੂੰ ਗਾਲੀ ਗਲੋਚ ਵੀ ਕੀਤਾ, ਸਾਡੇ ਮੋਤਬਰ ਬੰਦੇ ਸੀਗੇ ਅੰਦਰ, ਉਹਨੇ ਬੁਲਾ ਕੇ ਬਹੁਤ ਬੁਰਾ ਭਲਾ ਕਿਹਾ। ਸਾਨੂੰ ਉੱਥੋਂ ਹੀ ਪਤਾ ਲੱਗ ਗਿਆ ਵੀ ਇਹ ਮਤਲਬ ਡੀਲ ਹੋ ਚੁੱਕੀ ਹੈ ਇਹਨਾਂ ਦੀ ਇਸ ਦੇ ਵਿੱਚ। ਤੇ ਹੁਣ ਸਾਨੂੰ ਨਹੀਂ ਪਤਾ ਉਹਨੇ ਕੀ ਮਨ ਸੀਗਾ। ਰਾਤ ਸਾਰੀ ਰਾਤ ਧਰਨਾ ਲਾਇਆ, ਕੋਈ ਨਿਕਲਿਆ। ਸਵੇਰੇ ਉੱਧਰ ਪਾਸੇ ਦੀ ਆ ਕੇ 4:00 ਵਜੇ ਇੱਥੋਂ ਨਿਕਲਿਆ, ਮੁੜ ਕੇ ਹੁਣ ਤੱਕ SHO ਥਾਣੇ 'ਚ ਨਹੀਂ ਵੜਿਆ।
ਗਾਲੀ ਗਲੋਚ ਤੋਂ ਕੀ ਲੱਗਦਾ ਸੀ ਤੁਹਾਨੂੰ, ਕੀ ਅੰਦਾਜ਼ਾ ਹੋ ਰਿਹਾ ਸੀ, ਕਿਉਂ ਕਰ
ਤੋਂ ਇਹ ਅਸੀਂ ਸਾਨੂੰ 4 ਵਜੇ ਦਾ ਟਾਈਮ ਦਿੱਤਾ ਸੀ ਉਹਨੇ ਵੀ 4 ਵਜੇ ਅਸੀਂ ਬੰਦੇ ਅਰੈਸਟ ਕਰਕੇ ਤੁਹਾਡੇ ਸਾਹਮਣੇ ਡੱਕ ਦੂੰ। ਵਰਡਿੰਗ ਵੀ ਉਹਦੀ ਇਦਾਂ ਦੀ ਸੀ, ਮੇਰੀ ਮੂਤ ਨਾਲ ਦਾੜੀ ਮੁੰਨ ਦਿਓ ਜਾਂ ਮੇਰਾ ਕੋਈ ਇਦਾਂ ਦਾ ਉੱਥੇ ਕਰ ਦਿਓ। ਤੇ ਅਸੀਂ ਆਖਿਆ ਵੀ ਚਲੋ 4, 4:15, 4:30 ਤੋਂ ਕਰੀਬ ਅਸੀਂ ਬਿਟਵੀਨ ਸਾਰੀ ਪੰਚਾਇਤ ਬੰਦੇ ਗਏ ਤੇ ਉਹ ਜਿਹਨੇ ਜਿਹੜੀ ਲੇਡੀਜ਼ ਨੂੰ, ਜਿਹੜੀ ਕੁੜੀ ਨੂੰ ਫੜਨਾ ਸੀ, ਉਹਦੀ ਹੀ ਲਾਈਵ ਵੀਡੀਓ ਆਪਣੇ ਮੋਬਾਈਲ ਤੇ ਦੇਖ ਰਿਹਾਗਾ। ਅਸੀਂ ਆਖਿਆ ਵੀ ਤੁਸੀਂ ਤਾਂ ਲਾਈਵ ਦੇਖ ਰਹੇ ਹੋ, ਤੁਹਾਡੇ ਕੋਲ ਲੋਕੇਸ਼ਨ ਆ, ਸਭ ਕੁਝ ਹੈ, ਤੇ ਤੁਸੀਂ ਸਾਨੂੰ ਅਜੇ ਕਹਿੰਦੇ ਬੰਦੇ ਨਹੀਂ, ਅਸੀਂ ਟੀਮਾਂ ਭੇਜੀਆਂ। ਕਿਹੜੀਆਂ ਟੀਮਾਂ ਭੇਜੀਆਂ ਦੱਸੋ ਸਾਨੂੰ। ਕਿਉਂਕਿ ਇਸੇ ਗੱਲ ਤੇ ਉਹ ਅੱਗ ਬਗੂਲਾ ਹੋ ਗਿਆ ਤੇ ਮੇਰੇ ਬ੍ਰਦਰ ਨੂੰ ਗਾਲਾਂ ਕੱਢਣ ਲੱਗ ਗਿਆ, ਹੋਰ ਬੰਦਿਆਂ ਨੂੰ ਗਾਲਾਂ ਕੱਢਣ ਲੱਗ ਗਿਆ। ਅਸੀਂ ਆ ਕੇ ਬਾਹਰ ਧਰਨਾ ਦਿੱਤਾ, ਬੜਾ ਲਾਊਡ ਧਰਨਾ, ਮੇਰਾ SSP ਕਰ ਲੂ, ਮੇਰਾ DC ਕਰ ਲੂ, ਬੜਾ ਕੁਝ ਬੋਲਿਆ ਜੀ ਉਹ, ਮੇਰਾ ਪੋਲੀਟੀਕਲੀ ਕੋਈ ਕਰ ਲੂ। ਅਸੀਂ ਫਿਰ ਵੀ ਚੁੱਪ ਕਰਕੇ ਇੱਥੇ ਆ ਕੇ ਧਰਨਾ ਦਿੱਤਾ ਇੱਥੇ ਅਸੀਂ।
27 ਦੀ ਰਾਤ ਨੂੰ ਜਦੋਂ ਮੌਤ ਹੁੰਦੀ ਹੈ ਮੁੰਡੇ ਦੀ, ਕੁੜੀ ਦੀ ਗੱਲਬਾਤ ਵੀ ਹੁੰਦੀ ਹੈ ਉਦੋਂ ਕੋਈ ਮੁੰਡੇ ਨਾਲ?
28 ਦੀ ਮਾਰਨਿੰਗ ਸਾਨੂੰ ਪਤਾ ਲੱਗਿਆ ਜੀ, ਆਲਰੇਡੀ ਹੁੰਦੀ ਰਹੀ ਆ। ਉਹਦੇ ਫਰੈਂਡ ਨੇ ਦੱਸਿਆ, ਉਹ ਅਨਨੋਨ ਨੰਬਰ ਤੋਂ ਕਾਲ ਬੇਟੇ ਨੂੰ ਕਰਦੀ ਰਹੀ ਆ ਤੇ ਉਹਦੇ ਮੈਨੂੰ ਫਰੈਂਡ ਨੇ ਉਹਨੂੰ ਕੱਲ੍ਹ ਹੀ ਦੱਸਿਆ। ਉਸੇ ਕਰਕੇ ਉਹ ਟੈਨਸ਼ਨ, ਬਹੁਤ ਜ਼ਿਆਦਾ ਟੈਨਸ਼ਨ ਸੀਗਾ ਔਰ ਉਹ ਕੁੜੀ ਦੇ ਉੱਪਰ ਖਰਚ ਵੀ ਇੰਨਾ ਕੀਤਾ, ਉਹਦੀਆਂ ਫੀਸਾਂ, ਬਹੁਤ ਕੁਝ, ਸਭ ਕੁਝ ਮੇਰਾ ਬੇਟਾ ਕਰਦਾ ਰਿਹਾ ਆਪਣੇ ਘਰੋਂ ਲਿਜਾ ਕੇ, ਠੀਕ ਹੈ। ਮੋਬਾਈਲ ਵੀ ਉਹਨੂੰ ਐਪਲ ਦਾ ਲੈ ਕੇ ਦਿੱਤਾ। ਉਹਦੀ ਮਾਂ ਜਾਂ ਉਹਦੇ ਪਿਓ ਨੂੰ ਇਹ ਨਹੀਂ ਪਤਾ, ਉਹਦੇ ਭਰਾਵਾਂ ਨੂੰ ਨਹੀਂ ਪਤਾ ਐਪਲ ਦਾ ਫੋਨ ਕਿੱਥੋਂ ਆਇਆ ਇੰਨਾ ਕੋਸਟਲੀ। ਬਟ ਸਾਨੂੰ ਹੁਣ ਗੱਲਾਂ ਦਾ ਪਤਾ ਲੱਗ ਰਿਹਾ। ਮੇਰੀ ਵਾਈਫ ਵੀ ਦੱਸ ਰਹੀ ਆ ਵੀ ਉਹਦੀਆਂ ਫੀਸਾਂ ਫੂਸਾਂ ਮੈਂ ਖੁਦ ਜਾ ਕੇ ਭਰਦੀ ਰਹੀ ਆ ਵੀ ਚਲੋ ਬੱਚੇ ਪੜ੍ਹਦੇ ਆਉਣਾ ਤਾਂ ਸਾਡੇ ਘਰ ਹੀ ਆ। ਇਸ ਕਰਕੇ ਉਹ ਮੇਰੇ ਬੇਟੇ ਨਾਲ ਬਹੁਤ ਵੱਡੀ ਬੇਇਨਸਾਫੀ ਹੋਈ ਆ। ਅਸੀਂ ਉਹਦੇ ਇਨਸਾਫ ਮੰਗਣ ਲਈ ਜਿੰਨੀ ਤੱਕ ਹੋਇਆ ਉਨੀ ਤੱਕ ਅਸੀਂ ਧਰਨਾ ਦੇਵਾਂਗੇ, ਉਨੀ ਦੇਰ ਤੱਕ ਅੰਦੋਲਨ ਕਰਾਂਗੇ ਹੀ ਕਰਾਂਗੇ, ਚਾਹੇ ਜੋ ਮਰਜ਼ੀ ਹੋ ਜੇ।
ਜਿਹੜਾ ਤੁਸੀਂ ਕਹਿੰਦੇ ਟੌਰਚਰ ਕਰਦੇ ਸੀ, ਤਸਵੀਰ ਵਾਇਰਲ ਕੀਤੀ, ਉਹ ਵੀ ਉਹਦੀ ਗਲਤ ਕੋਈ ਤਸਵੀਰ ਵਾਇਰਲ ਕੀਤੀ ਸੀ?
ਨਹੀਂ, ਕੁਛ ਨਹੀਂ ਸੀ ਆ। ਔਰ ਤੁਸੀਂ ਦੇਖ ਰਹੇ ਹੋ ਇੱਥੇ ਇਹ ਲੱਗੀ ਆ, ਇਹ ਆਲਰੇਡੀ ਮੈਂ ਉੱਥੇ ਦੇ ਸਰਪੰਚ ਨੂੰ ਭੇਜੀ ਸੀ, ਵੀਡੀਓ ਗਈ ਉਹਨਾਂ ਦੀ ਦੋਨਾਂ ਲੜਕਾ ਤੇ ਲੜਕੀ ਦੀ ਬਣਾਈ ਵੀ। ਉਹ ਮੈਂ ਸਰਪੰਚ ਨੂੰ ਭੇਜੀ ਸੀ, ਆ ਤੁਹਾਡੇ ਪਿੰਡ ਦੀ ਕੁੜੀ ਆ ਵੀ ਆਪਾਂ ਇਦਾਂ। ਉਹ ਕਹਿੰਦਾ ਮੈਂ ਗੱਲ ਕਰਦਾ, ਮੇਰੇ ਨੌਨ ਨੇ ਰਿਸ਼ਤੇ ਦੀ ਗੱਲ ਕਰਕੇ ਉਸੇ ਦੇ ਸਕਰੀਨਸ਼ਾਟ ਲੈ ਕੇ ਭੇਜਿਆ ਹੋਇਆ ਸੀ। ਇਸ ਤਰ੍ਹਾਂ ਸਰਪੰਚ ਸਾਹਿਬ ਬੈਠਾ ਸਾਹਿਬ ਤੇਜਪਾਲ ਸੱਦੋਵਾਲ ਜੀ, ਉਦੋਂ ਵੀ ਗੱਲ ਹੋਈ। ਉਹ ਉੱਥੋਂ ਵੀ ਉਹ ਬੰਦਾ ਕਹਿੰਦਾ ਵੀ ਜਗਰਾਉਂ ਦੀ ਕੁੜੀ ਨੇ ਮੈਨੂੰ ਦਿੱਤੀ ਆ। ਅਸੀਂ ਆਖਿਆ ਸਾਨੂੰ ਜਗਰਾਉਂ ਦੀ ਕੁੜੀ ਦਾ ਤੂੰ ਨੰਬਰ ਦੇ ਜਾਂ ਸਾਨੂੰ ਦੱਸ, ਅਸੀਂ ਪੁੱਛ ਲੈਂਦੇ ਆ। ਜੇ ਉਹਨੇ ਵਾਇਰਲ ਕੀਤੇ ਬੇਟੇ ਦੀ ਤਾਂ ਮੇਰੇ ਦੀ ਵੀ ਫੋਟੋ ਨਾਲ ਹੀ ਹੈ। ਤੁਹਾਡੀ ਬੇਟੀ ਤੇ ਮੇਰੇ ਬੇਟੇ 'ਚ ਫਰਕ ਥੋੜਾ ਕੋਈ। ਪਰ ਉਹ ਬੰਦਾ ਕੋਈ ਸਾਨੂੰ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਿਆ ਔਰ ਨਾ ਹੀ ਉਹ ਕੁੜੀ ਦਾ ਨੰਬਰ ਦਿੱਤਾ। ਜਿਹੜੀ ਸਾਨੂੰ ਸਕਰੀਨਸ਼ਾਟ ਦਿੱਤੀ ਆ ਉਹੀ ਦਿੱਤੀ ਆ, ਉਹਦੇ ਵਿੱਚ ਉਹਨੇ ਚੈਟਿੰਗ ਕਰਕੇ ਆਪ ਹੀ ਉਹਦੇ ਡਿਲੀਟ ਮਾਰਿਆ ਹੋਇਆ ਸੀਗਾ।
ਕਦੇ ਉਹਨੇ ਤੁਹਾਡੇ ਬੇਟੇ ਨੇ ਕਦੇ ਕਿਹਾ ਸੀ ਵੀ ਮੈਂ ਬਹੁਤ ਮਾਨਸਿਕ ਤੌਰ ਤੇ ਪਰੇਸ਼ਾਨ ਆ, ਵੀ ਮੈਨੂੰ ਕੀਤਾ ਜਾ ਰਿਹਾ, ਜਾਂ ਕਦੇ ਤੁਹਾਡੇ ਕੋਲੇ ਜ਼ਿਕਰ ਕੀਤਾ ਹੋਵੇ?
3-4 ਦਿਨ ਤੋਂ ਫੀਲ ਕਰ ਰਹੇ ਸੀ ਅਸੀਂ। ਮਤਲਬ ਸਾਨੂੰ ਇਹ ਨਹੀਂ ਸੀ ਹੈਗਾ ਵੀ ਬੱਚਾ ਐਡਾ ਵੱਡਾ ਇੰਨਾ ਜ਼ਿਆਦਾ ਟੌਰਚਰ ਹੋਣਾ, ਕਿਉਂਕਿ ਆਮ ਰੂਟੀਨ ਦੀ ਲਾਈਫ ਦੇ ਵਿੱਚ ਆਪਾਂ ਮੰਨ ਲਈਏ ਇੱਕ ਬੱਚਾ ਫੀਵਰ ਦਾ ਦਿੰਦਾ ਵੀ ਮੈਨੂੰ ਫੀਵਰ ਆ, ਬੁਖਾਰ ਆ, ਆਪਾਂ ਸਮਝ ਲੈਂਦੇ ਵੈਸੇ ਵੀ ਸਾਡੀ ਬਾਡੀ 'ਚ ਵੀ ਹੋ ਸਕਦਾ ਇਦਾਂ। ਆਪਾਂ ਕਹਿੰਦੇ ਬੱਚੇ ਨੂੰ ਬੁਖਾਰ ਆ, ਪਰ ਅੰਦਰੋਂ ਉਹ ਇਦਾਂ ਦਾ ਟੌਰਚਰ ਸੀਗਾ। ਅਸੀਂ ਹੁਣ ਫੀਲ ਹੋ ਰਿਹਾ ਵੀ ਉਹ ਸਾਡੀ ਗਲਤੀ ਸੀ ਵੀ ਅਸੀਂ ਬੱਚੇ ਨੂੰ ਉਸ ਸਮੇਂ 'ਚ ਨਹੀਂ ਸਮਝ ਨਹੀਂ ਸਕੇ, ਕਿਉਂਕਿ ਅਸੀਂ ਉਹਨੂੰ ਨਾਰਮਲ ਸਮਝਿਆ ਵੀ ਬੱਚਾ ਸਾਡੀ ਉਸ ਤੇ ਕਰਦਾ। ਉਹਨੇ ਆਪਦੇ ਫਰੈਂਡ ਨੂੰ ਵੀ ਕਿਹਾ ਵੀ ਨਹੀਂ, ਜੇ ਮੈਂ ਡੈਡੀ ਨੂੰ ਦੱਸਦਾ ਤਾਂ ਮੇਰੇ ਡੈਡੀ ਦੀ ਬੇਇੱਜ਼ਤੀ ਨਾ ਹੋ ਜੇ ਜਾਂ ਉਹ ਡੈਡੀ ਗੁੱਸਾ ਨਾ ਕਰ ਜਾਣ ਜਾਂ ਡੈਡੀ ਨੂੰ ਨੀਵਾਂ ਨਾ ਦੇਖਣਾ ਪੈ ਜੇ। ਬਸ ਇਸੇ ਕਰਕੇ ਉਹ ਸਾਨੂੰ ਨਹੀਂ ਦੱਸ ਸਕਿਆ।
ਲੜਕੀ ਵਾਲੇ ਵੀ ਤੁਹਾਡੀ ਕਾਸਟ ਦੇ ਸੀਗੇ?
ਬਿਲਕੁਲ ਸਾਡੀ ਕਾਸਟ ਦੇ ਸੀ, ਅਸੀਂ ਐਸਸੀ ਕਾਸਟ ਨੂੰ ਬਿਲੋਂਗ, ਸਾਡੀ ਕਾਸਟ ਦੇ ਸੀਗੇ, ਬਿਲਕੁਲ ਕਾਸਟ ਦੇ ਸੀਗੇ।
ਤੁਸੀਂ ਕੋਸ਼ਿਸ਼ ਨਹੀਂ ਕਰੀ ਵੀ ਲੜਕੀ ਦੇ ਪਰਿਵਾਰ ਨੂੰ ਆਪਾਂ ਘਰੇ ਜਾ ਕੇ ਮਨਾ ਲਈਏ, ਮਿੰਨਤ ਤਰਲਾ ਕਰੀਏ ਵੀ ਦੋ ਪਰਿਵਾਰਾਂ ਦੀ ਜਿਹੜੀ ਅੱਜ ਜ਼ਿੰਦਗੀ ਖਰਾਬ ਹੋ ਗਈ ਹੈ?
ਉੱਥੇ ਆਲਰੇਡੀ ਉਹਨਾਂ ਨੇ ਉੱਥੇ ਦਾ ਇੱਕ ਹੈਗਾ ਲੜਕੇ ਦਾ ਨਾਮ ਮੈਨੂੰ ਪਤਾ ਨਹੀਂ, ਸੁੱਖੀ ਐਂਡ ਉਹਦੀ ਵਾਈਫ ਆਪਣੇ ਘਰ ਰਿਸ਼ਤਾ ਲੈ ਕੇ ਵੀ ਆਇਆ ਕੁੜੀ ਦਾ। ਅਸੀਂ ਉਹਨਾਂ ਨੂੰ ਇਸ ਕਰਕੇ ਮੇਰੀ ਵਾਈਫ ਨੇ ਵਾਪਸ ਕੀਤਾ ਵੀ ਅਗਰ ਉਹਦੇ ਪੇਰੈਂਟਸ ਆਉਂਦੇ ਆ ਤਾਂ ਅਸੀਂ ਗੱਲ ਕਰਦੇ ਆ। ਅਸੀਂ ਇਸ ਚੀਜ਼ ਨੂੰ ਰੱਖਿਆ ਵੀ ਚਲੋ ਬੱਚੇ ਪੜ੍ਹੇ ਲਿਖੇ ਨੇ, ਕੋਈ ਨਹੀਂ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਸਟੱਡੀ ਪੂਰੀ ਕਰ ਲੈਂਦੇ, ਬਟ ਆਪਾਂ ਕਾਹਨੂੰ ਇੰਟਰਫੀਅਰਿੰਗ ਕਰਨੀ ਆ। ਮੇਰੇ ਬੱਚੇ ਨੇ ਤਿੰਨ ਵਾਰੀ ਫਾਈਲ ਆਪਣੀ ਕੈਨੇਡਾ ਦੀ ਰਿਜੈਕਟ ਕਰਵਾਈ ਆ, ਸਿਰਫ ਇਸ ਕਰਕੇ ਵੀ ਉਹ ਕੁੜੀ ਨੂੰ ਨਾਲ ਲੈ ਕੇ ਜਾਣਾ ਚਾਹ ਰਿਹਾ ਸੀ। ਮੈਂ 25-30 ਲੱਖ ਰੁਪਈਆ ਵੈਸੇ ਹੀ ਖਰਾਬ ਕਰਤਾ, ਮੈਨੂੰ ਪੈਸੇ ਦੀ ਪਰਵਾਹ ਨਹੀਂ।
ਪਰ ਇਸ ਚੀਜ਼ ਦਾ ਮੈਨੂੰ ਦੁੱਖ ਹੈ ਕਿ ਜਿਹੜਾ ਮੇਰੇ ਬੇਟੇ ਨੇ ਸੋਚਿਆ ਸੀ ਉਹ ਨਹੀਂ ਹੋ ਸਕਿਆ, ਕਿਉਂਕਿ ਉਹਨੂੰ ਬੇਇਨਸਾਫੀ, ਉਹ ਬਗੈਰ ਮਤਲਬ ਤੋਂ ਦੁਨੀਆ ਤੋਂ ਚਲਾ ਗਿਆ ਗਾ। ਸਾਨੂੰ ਇਸ ਚੀਜ਼ ਦਾ ਬਹੁਤ ਵੱਡਾ ਦੁੱਖ ਆ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਹੁਣ ਜੇ ਮੇਰੇ ਬੇਟੇ ਨਾਲ ਇੰਨਾ ਉਹ ਕੁੜੀ ਟੌਰਚਰ ਨਾ ਕਰਦੀ ਤਾਂ ਉਹਨੇ ਮੈਨੂੰ ਸਾਨੂੰ ਮਾਣ ਆ, ਉਹ ਕੁੜੀ ਦਾ ਉਹਨੇ ਨਾਮ ਨਹੀਂ ਲੈਣਾ ਸੀ। ਔਰ ਸੁਸਾਈਡ ਨੋਟ ਦੇ ਵਿੱਚ ਉਹ ਕੁੜੀ ਦਾ ਨਾਮ ਵੀ ਲਿਆ ਗਾ, ਬਕਾਇਦਾ ਦੱਸਿਆ, ਬਕਾਇਦਾ ਉਹਦੇ ਭਰਾਵਾਂ ਦਾ, ਉਹਦੀ ਮਾਂ ਦਾ, ਸਭ ਦਾ ਨਾਮ ਲੈ ਗਿਆ, ਕਿਹਾ ਡੈਡੀ ਇਹ ਬਚਣੇ ਨਹੀਂ ਚਾਹੀਦੇ, ਜੋ ਮਰਜ਼ੀ ਹੋ ਜਾਵੇ, ਮੇਰੀ ਆਤਮਾ ਨੂੰ ਸ਼ਾਂਤੀ ਫੇਰ ਮਿਲਣੀ ਹੈ।
ਇਹ ਸੁਣਨ ਚ ਇਹ ਵੀ ਆ ਰਿਹਾ ਸੀ ਕਿ ਇਹ ਕੁੜੀ ਦਾ ਰਿਸ਼ਤਾ ਕਰਨਾ ਚਾਹੁੰਦੀ ਸੀ, ਮੁੰਡੇ ਨਾਲ ਸ਼ਾਦੀ ਕਰਾਉਣਾ ਚਾਹੁੰਦੀ ਸੀ, ਕੁੜੀ ਦੇ ਪਰਿਵਾਰ ਦੇ ਕੁਝ ਮੈਂਬਰ ਸੀ ਜਿਹੜਾ ਨਾ ਨੁੱਕਰ ਕਰਦੇ ਸੀ।
ਬਿਲਕੁਲ, ਮੈਂ ਸੁਣਿਆ ਕੁੜੀ ਖੁਦ ਸਾਡੇ ਘਰੇ ਚੱਲ ਕੇ ਆਈ, ਅਸੀਂ ਮਨਾ ਕੀਤਾ, ਬੇਟਾ ਕੋਰਟ ਮੈਰਿਜ ਕਰੂੰਗਾ ਅਸੀਂ, ਕੱਲ ਨੂੰ ਬੱਚਿਆਂ ਦੀ ਮੈਰਿਜ ਕਰਨੀ, ਸਾਡੀ ਬੇਟੀ ਦਾ ਕਿਸੇ ਨੇ ਰਿਸ਼ਤਾ ਲੈਣਾ ਵੀ ਇਹਨਾਂ ਦਾ ਮੁੰਡਾ ਕੁੜੀ ਕੱਢ ਲਿਆ। ਅਸੀਂ ਤਾਂ ਇਸ ਕਰਕੇ ਉਹ ਬੱਚੇ ਸਮਝਦਾਰ ਸਮਝ ਗਏ ਇਸ ਗੱਲ ਨੂੰ, ਆਪਣੀ ਸਟੱਡੀ ਜਾਰੀ ਰੱਖੀ। ਕੁੜੀ ਤਾਂ ਮਹੀਨਾ ਕੁ ਪਹਿਲਾਂ, ਡੇਢ ਕੁ ਮਹੀਨਾ ਪਹਿਲਾਂ ਵੀ ਰਾਜੀ ਸੀਗੀ, ਬਾਅਦ ਚ ਸਾਨੂੰ ਨਹੀਂ ਪਤਾ ਕੀ ਹੋਇਆ ਉਹਨਾਂ ਦੇ। ਹਾਂ, ਨਹੀਂ ਹੈਗੇ ਸੀ ਰਾਜੀ ਕਿਉਂਕਿ ਉਹਨਾਂ ਦਾ ਫੈਮਿਲੀ ਡਿਸਪਿਊਟ ਸੀ, ਉਹ ਸਾਨੂੰ ਨਹੀਂ ਪਤਾ। ਇੰਨਾ ਕੁ ਜ਼ਰੂਰ ਕੁੜੀ ਨੇ ਸਾਨੂੰ ਬੇਟੇ ਨੂੰ ਦੱਸਿਆ ਸੀ ਕਿ ਉਹਦਾ ਬ੍ਰਦਰ ਨੇ ਕਿਤੇ ਪੈਸਾ ਪੂਸਾ ਜ਼ਿਆਦਾ ਫਸਾਤਾ ਸੀ ਕਿਸੇ ਏਜੰਟ ਕੋਲ, ਬਾਹਰ ਬੂਰ ਜਾ ਕੇ ਉੱਥੇ ਹੀ ਪੈਸਾ ਖਰਾਬ ਕਰਿਆ। ਉਹ ਚਾਹੁੰਦੇ ਸੀ ਉਹਦੇ ਬ੍ਰਦਰ ਵੀ ਉਹ ਪੈਸਾ ਜਿਹੜਾ ਹੈਗਾ ਜਿਹਦਾ ਵਿਆਹ ਤੇ ਖਰਚ ਕਰਨਾਗਾ ਵੀ ਉਹ ਮੇਰੇ ਤੇ ਖਰਚ ਕੀਤਾ ਜਾਵੇ, ਕੁੜੀ ਤੇ ਨਾ ਹੋਵੇ। ਔਰ ਜਿਹੜੀ ਝਗੜਾ ਵੀ ਬਹੁਤ ਹੁੰਦਾ ਰਿਹਾ, ਬਹੁਤ ਜ਼ਿਆਦਾ ਉਹਨਾਂ ਦਾ ਆਪਸ ਵਿੱਚ ਝਗੜਾ ਹੁੰਦਾ ਰਿਹਾ। ਉਹਦੀ ਮਾਂ ਮੁੰਡਿਆਂ ਦਾ ਫੇਵਰ ਕਰਦੀ ਸੀ ਔਰ ਬਾਪ ਕੁੜੀ ਦਾ ਫੇਵਰ ਕਰਦਾ ਸੀਗਾ। ਉਹ ਦੋ ਵਿਚਾਲੇ ਕੁੜੀ ਫਸੀ ਹੋਈ ਸੀ, ਸਾਨੂੰ ਉਦੋਂ ਤੱਕ ਹੈ। ਉਦੋਂ ਬਾਅਦ ਦੇ ਵਿੱਚ ਅਸੀਂ ਉਹਦੇ ਨਾਲ ਕੋਈ ਕੰਟੈਕਟ ਨਹੀਂ ਕੀਤਾ ਕਿਸੇ ਉੱਤੇ। ਜਿੱਦਣ ਦੀ ਸਾਡੀ ਮੇਰੇ ਦੋਸਤਾਂ ਦੇ ਘਰ ਗੱਲ ਹੋਈ, ਉਦੋਂ ਤਾਂ ਅਸੀਂ ਬਿਲਕੁਲ ਹੀ ਨਹੀਂ ਕੀਤਾ ਕਿਸੇ ਗੱਲ ਤੇ। ਨਹੀਂ ਤਾਂ ਆਪਾਂ ਰਿਸ਼ਤਾ ਲੈਣਾ ਹੀ ਚਾਹੁੰਦੇ ਸੀ। ਆਪਾਂ ਉਹ ਸਰਪੰਚ ਨੇ ਆਪਾਂ ਤੋਂ ਕਿਹਾ, ਤਾਂਹੀਓ ਆਪਾਂ ਨੂੰ ਕਿਹਾ ਵੀ ਹਾਂ ਵੀ ਅਸੀਂ ਵਿਆਹ ਕਰਨਾ ਚਾਹੁੰਦੇ ਹਾਂ। ਨਹੀਂ ਆਪਾਂ ਨੂੰ ਕੀ ਜ਼ਰੂਰਤ ਸੀ ਉਹਨਾਂ ਨਾਲ ਗੱਲ ਕਰਨ ਦੀ।
ਜੀ ਜੀ। ਪਰਿਵਾਰ ਦੇ ਕਿਹੜੇ ਕਿਹੜੇ ਮੈਂਬਰਾਂ ਨੂੰ ਤੁਸੀਂ ਦੋਸ਼ੀ ਮੰਨਦੇ ਹੋ ਇਸ ਵਕਤ?
ਅਸੀਂ ਦੇਖੋ ਜੀ, ਬੇਟੇ ਨੇ ਸੁਸਾਈਡ ਨੋਟ ਦੇ ਵਿੱਚ ਪੰਜੇ ਮੈਂਬਰਾਂ ਦਾ ਨਾਮ ਲਿਖਿਆ, ਕੁੜੀ ਦਿਲਪ੍ਰੀਤ ਕੌਰ, ਦਿਲਰਾਜ ਕੌਰ, ਉਹਦੇ ਫਾਦਰ ਸਾਹਿਬ ਸੁਰਜੀਤ ਸਿੰਘ, ਉਹਦੇ ਦੋਨੋਂ ਵਿੱਕੀ ਤੇ ਕਮਲ ਉਹਦੇ ਬ੍ਰਦਰ, ਤੇ ਸੁਰਿੰਦਰਪਾਲ ਕੌਰ ਉਹਦੀ ਮਾਂ। ਪੰਜਾਂ ਦਾ ਨਾਮ ਲਿਖਿਆ। ਅਸੀਂ ਜੋ ਬੇਟੇ ਨੇ ਲਿਖਿਆ ਉਹੀ ਆ, ਅਸੀਂ ਵੱਧ ਚੜਾ ਕੇ ਕੋਈ ਗੱਲ ਨਹੀਂ ਕਰਦੇ। ਜੋ ਸਾਡੇ ਕੋਲ ਉਹ ਤੁਹਾਨੂੰ ਅਸੀਂ ਦੱਸਿਆ, ਔਰ ਨਾ ਹੀ ਅਸੀਂ ਕੋਈ ਐਦਾਂ ਦੀ ਮੰਗ ਕਰਦੇ ਹਾਂ ਵੀ ਇਹਨਾਂ ਤੋਂ ਸਿਵਾਏ ਕਿਸੇ ਹੋਰ ਬੰਦੇ ਨੂੰ ਇਨਵੋਲਵ ਕੀਤਾ ਜਾਵੇ। ਅਸੀਂ ਤਾਂ ਸਿਰਫ ਇਹ ਪੰਜੇ ਬੰਦੇ ਕਹਿੰਦੇ ਆ ਵੀ ਅਸੀਂ ਬੇਨਤੀ ਵੀ ਕਰਦੇ ਹਾਂ ਪ੍ਰਸ਼ਾਸਨ ਨੂੰ ਔਰ ਸਾਰੇ ਨਗਰ ਨੂੰ, ਸਾਰੇ ਜਿੰਨੇ ਵੀ ਸਮਾਜ ਸੇਵੀ ਜਥੇਬੰਦੀਆਂ ਨੇ ਵੀ ਇਹਨਾਂ ਬੰਦਿਆਂ ਨੂੰ ਫੜ ਕੇ ਅਰੈਸਟ ਕੀਤਾ ਜਾਵੇ ਔਰ ਇਹਨਾਂ ਨੂੰ ਅੰਦਰ ਕੀਤਾ ਜਾਵੇ। ਔਰ ਪਰਚਾ ਹੋ ਚੁੱਕਿਆ ਔਰ ਜੋ ਇਨਸਾਫ ਸਾਨੂੰ ਹੈਗਾ, ਸਾਨੂੰ ਮਾਨਯੋਗ ਹਾਈ ਕੋਰਟ ਜਾਂ ਲੋਕਲ ਕੋਰਟ ਤੇ ਵੀ ਸਾਨੂੰ ਮਾਣ ਆ ਵੀ ਸਾਨੂੰ ਇਨਸਾਫ ਜ਼ਰੂਰ ਦੇਣਗੇ ਉਹ।
ਪੰਜਾਂ ਦੇ ਵਿੱਚੋਂ ਅਜੇ ਤੱਕ ਕੋਈ ਅਰੈਸਟ ਨਹੀਂ ਹੋਇਆ?
ਕੁਛ ਨਹੀਂ ਕਹਿ ਰਿਹਾ ਜੀ। ਇੱਕ ਅਸੀਂ ਕੱਲ ਐਸਐਚਓ ਸਾਹਿਬ ਕਹਿ ਰਹੇ ਜੀ ਇੱਕ ਬੰਦਾ ਅਰੈਸਟ ਕੀਤਾਗਾ, ਲੇਕਿਨ ਉਹਦੀ ਕੋਈ ਡੀਡੀਆਰ ਨਹੀਂ ਆ ਸਾਡੇ ਦਿਖਾਈ, ਨਾ ਉਹਦੀ ਕੋਈ ਕਿਤੇ ਅਰੈਸਟ ਦਿਖਾਈ ਆ, ਨਾ ਉਹਦਾ ਕੋਈ ਮੈਡੀਕਲ ਦਿਖਾਇਆ, ਨਾ ਉਹਨੂੰ ਕੋਰਟ 'ਚ ਪੇਸ਼ ਦਿਖਾਇਆ। ਕਹਿ ਰਹੇ ਨੇ, ਮਤਲਬ ਸਾਨੂੰ ਨਹੀਂ ਪਤਾ। ਕਹਿ ਰਹੇ ਵੀ ਅਸੀਂ ਇੱਕ ਬੰਦਾ ਅਰੈਸਟ ਕੀਤਾ, ਕੀਤਾ ਨਾ ਕੀਤਾ ਉਹਨਾਂ ਨੂੰ ਪਤਾ ਜਾਂ ਪਰਮਾਤਮਾ ਨੂੰ ਪਤਾ।
ਨਾ ਅਰੈਸਟ ਹੋਣ ਦਾ ਕੀ ਲੱਗਦਾ, ਕੋਈ ਪੋਲੀਟੀਕਲ ਦਬਾਅ ਲੱਗਦਾ?
ਪੋਲੀਟੀਕਲ ਦਬਾਅ ਵੀ ਹੈਗਾ ਜੀ। ਬਾਕੀ ਪਰਸੋਂ ਕਹਿ ਰਹੇ ਸੀ ਕੁੜੀ ਦੀ ਮੈਰਿਜ ਆ, ਸਾਨੂੰ ਤਾਂ ਮੈਰਿਜ ਦਾ ਨਹੀਂ ਪਤਾ ਸੀ। ਕੱਲ ਕਹਿ ਰਹੇ ਰਿਸੈਪਸ਼ਨ ਆ। ਅਗਰ ਇਹੀ ਸਿਚੁਏਸ਼ਨ ਮੇਰੇ ਬੇਟੇ ਨਾਲ ਹੋਈ ਹੁੰਦੀ, ਕੀ ਉਹ ਮੇਰੇ ਬੇਟੇ ਨੂੰ ਆਨੰਦ ਕਾਰਜ ਤੋਂ ਨਾ ਚੁਕਵਾਉਂਦੇ? ਜਾਂ ਕੀ ਉਹ ਮੇਰੇ ਬੇਟੇ ਨੂੰ ਮੇਰੇ ਫੰਕਸ਼ਨ ਘਰੇ ਰੱਖਿਆ ਪਿਆ ਉਹ ਨਾ ਇਦਾਂ ਕਰਦੇ? ਬਿਲਕੁਲ ਕਰਦੇ, ਕਿਉਂਕਿ ਉਹਨਾਂ ਦੇ ਵਿੱਚ ਦੋ ਤਿੰਨ ਬੰਦੇ ਦਲਾਲ ਕਿਸਮ ਦੇ ਨੇ ਜਿਨ੍ਹਾਂ ਨੇ ਸੌਦਾਬਾਜ਼ੀ ਕੀਤੀ ਆ। ਸਾਨੂੰ ਕਨਫਰਮ ਵੀ ਹੋ ਚੁੱਕਾ, ਲੇਕਿਨ ਅਸੀਂ ਨਾਮ ਨਹੀਂ ਲੈਣਾ ਚਾਹੁੰਦੇ ਉਹਨਾਂ ਬੰਦਿਆਂ ਦਾ। ਔਰ ਉਦੋਂ ਮੁੜ ਕੇ ਜਿਹੜਾ ਇੱਕ ਪਿੰਡ ਦਾ ਸਰਪੰਚ ਛੋਟੀ ਜਿਹੀ ਗੱਲ ਪਿੱਛੇ ਤਾਂ ਬੰਦਿਆਂ ਨੂੰ ਇਕੱਠੇ ਕਰ ਸਕਦਾ, ਤੇ ਐਡੀ ਵੱਡੀ ਗੱਲ ਕਰਕੇ ਕਿਉਂ ਨਹੀਂ ਆ ਸਕਦਾ? ਇੱਥੋਂ ਹੀ ਆਪਾਂ ਫੀਲ ਕਰ ਸਕਦੇ ਹਾਂ। ਬਾਕੀ ਉਹਨਾਂ ਦੇ ਅੰਦਰੂਨੀ ਫੈਮਿਲੀ ਮੈਟਰ ਆ, ਉਹ ਸਾਨੂੰ ਕਲੀਅਰ ਹੈ, ਕਿਉਂਕਿ ਅਸੀਂ ਉਹਨੂੰ ਹੁਣ ਇੰਨੇ ਵੀ ਅਸੀਂ ਮਾੜੇ ਨਹੀਂ ਵੀ ਇਹਨੂੰ ਉਜਾਗਰ ਕਰੀਏ ਅਸੀਂ।
ਇਸ ਗੱਲ ਨੂੰ ਲੈ ਕੇ ਤੁਹਾਡੀ ਮੈਂ ਸੁਣਿਆ ਕੋਈ ਪੰਚਾਇਤਾਂ ਵੀ ਹੋਈਆਂ ਸੀ ਇੱਕ ਦੋ ਵਾਰੀ।
ਬਿਲਕੁਲ ਹੋਈਆਂ ਪੰਚਾਇਤਾਂ। ਇੱਕ ਤਾਂ ਪਹਿਲਾਂ ਰਿਸ਼ਤੇ ਵਾਲੀ ਗੱਲ, ਉਹ ਪੰਚਾਇਤ ਹੋਈ ਆ। ਦੂਜੀ ਉਹ ਜਦੋਂ ਵੀਡੀਓ ਫੋਟੋ ਵਾਇਰਲ ਵਾਲੀ ਗੱਲ ਆ, ਉਹ ਤਾਂ ਐ ਮੇਰੇ ਦੋਸਤ ਸੀਗੇ, ਉਹਨਾਂ ਦੇ ਘਰ ਹੀ ਗੱਲ ਹੋਈ ਆ, ਸਾਹਮਣੇ ਬੈਠੇ ਪੁੱਛ ਸਕਦੇ ਹੋ। ਉੱਥੇ ਕੋਈ ਐ ਨਹੀਂ ਵੀ ਲੜਾਈ ਝਗੜੇ ਕਰਕੇ ਪੰਚਾਇਤਾਂ ਹੋਈਆਂ, ਸਿਰਫ ਇਸੇ ਕਰਕੇ ਵੀ ਬੈਠ ਕੇ ਆਪਾਂ ਨਜਿੱਠਦੇ ਆ। ਉਹ ਅਸੀਂ ਬੈਠ ਕੇ ਨਜਿੱਠਿਆ ਵੀ ਆ ਔਰ ਅਸੀਂ ਉੱਥੇ ਖਰੇ ਵੀ ਆ। ਮੇਰਾ ਬੇਟਾ ਖਰਾ ਵੀ ਰਿਹਾ, ਅਸੀਂ ਵੀ ਖਰੇ ਰਹੇ ਆ, ਪਰ ਅਸੀਂ ਉਹ ਤੋਂ ਲੰਘਣ ਨਹੀਂ ਕੀਤਾ, ਉਹਨਾਂ ਨੇ ਲੰਘਣ ਕੀਤਾ।
ਕੁੜੀ ਆਪ ਬਾਰ-ਬਾਰ ਸੰਪਰਕ ਕਰ ਲੈਂਦੀ ਸੀ, ਜਿਵੇਂ ਕਹਿੰਦੇ ਸੀਗੇ, ਗੱਲ ਸੁਣੀ ਸੀ ਵੀ ਬਲੌਕ ਕਰ ਦਿੰਦਾ ਸੀ ਮੁੰਡਾ, ਫਿਰ ਅਲੱਗ ਨੰਬਰਾਂ ਤੋਂ ਕਾਲ ਆ ਜਾਂਦੀ।
ਸਿਰਫ ਇਸ ਕਰਕੇ ਬਲੌਕ ਕਰਦਾ ਸੀ ਵੀ ਡੈਡੀ ਗੁੱਸੇ ਨਾ ਹੋ ਜਾਣ। ਉਹ ਅਨਨੋਨ ਨੰਬਰ ਤੋਂ ਕਾਲ ਕਰਦੀ ਰਹੀ ਆ। ਕਾਕਾ ਬਲੌਕ ਵੀ ਕਰ ਦਿੰਦਾ ਸੀ ਵੀ ਨਾ ਡੈਡੀ ਨੂੰ ਪਤਾ ਲੱਗਾ ਮੈਨੂੰ ਉੱਤੇ ਨਾ ਜਾਂ ਮੇਰੇ ਡੈਡੀ ਦੀ ਇਨਸਲਟ ਨਾ ਹੋ ਜੇ, ਸਿਰਫ ਇਸ ਕਰਕੇ। ਬਟ ਜਦੋਂ ਹੁਣ ਜ਼ਿਆਦਾ ਹੀ ਟੌਰਚਰ ਹੋ ਗਿਆ, ਜ਼ਿਆਦਾ ਹੀ ਕਰਤਾ, ਤਾਂ ਮੇਰੇ ਬੱਚੇ ਨੇ ਆਹ ਖੌਫਨਾਕ ਕਦਮ ਚੁੱਕਿਆ, ਜਿਹੜਾ ਕਿ ਅਸੀਂ ਜ਼ਿੰਦਗੀ ਭਰ ਬਰਦਾਸ਼ਤ ਨਹੀਂ ਕਰ ਸਕਦੇ।
ਲੜਕੀ ਤੇ ਮੁੰਡਾ ਇਕੱਠੇ ਪੜ੍ਹਦੇ ਸੀ ਜਾਂ ਕਿਤੇ ਇਕੱਠੇ ਜੌਬ ਕਰਦੇ ਸੀ? ਇਕੱਠੇ ਹੋਣ ਦਾ ਕਾਰਨ?
ਇੱਥੇ IELTS ਕਰਦੇ ਸੀ। ਮੇਰਾ ਬੇਟਾ ਵੀ ਉਦੋਂ IELTS ਕਰਕੇ ਟੀਚਰ ਲੱਗ ਗਿਆ, ਉਹ ਕੁੜੀ ਨੂੰ ਵੀ IELTS ਕਰਾਈ ਉਹਨੇ, ਫਿਰ ਪੀਟੀਈ ਵੀ ਇਕੱਠਿਆਂ ਨੇ ਕੀਤੀ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੇ ਪਰਿਵਾਰ ਨੂੰ ਪਤਾ ਲੱਗਿਆ, ਇਹਨਾਂ ਨੇ ਛੱਡ ਕੇ ਕਿਤੇ ਹੋਰ ਉੱਥੇ ਨਿਹਾਲ ਸਿੰਘ ਵਾਲੇ ਵਗੈਰਾ ਪਤਾ ਨਹੀਂ ਕਿੱਧਰ, ਉਧਰ ਉਹਦੀ ਐਡਮਿਸ਼ਨ ਕਰਵਾਤੀ। ਉੱਥੋਂ ਵੀ ਮੇਰਾ ਬੇਟਾ ਦੇ ਨਾਲ ਉਹ ਟਾਈ ਅਪ ਰਹਿੰਦੀ ਰਹੀ ਕੁੜੀ। ਮੇਰਾ ਬੇਟਾ ਉਹਨੂੰ ਹਠੂਰ ਤੋਂ ਲੈ ਕੇ ਉਹਦੇ ਕਾਲਜ ਤੱਕ ਛੱਡਦਾ ਵੀ ਰਿਹਾ ਔਰ ਉਹਨੂੰ ਉੱਥੋਂ ਇੱਥੋਂ ਆਪਣੇ ਟਾਈਮ ਉੱਥੋਂ ਕਰਕੇ ਜਾ ਕੇ ਉਹਦੇ ਹਠੂਰ ਤੱਕ ਵੀ ਛੱਡਦਾ ਰਿਹਾ। ਠੀਕ ਸੀਗਾ ਸਿਸਟਮ, ਕੋਈ ਇਦਾਂ ਦੀ ਗੱਲ ਨਹੀਂ। ਸਾਡੇ ਤਾਂ ਆਲਰੇਡੀ ਸਾਰੀ ਫੈਮਿਲੀ ਨੂੰ, ਮੇਰੇ ਜਿੰਨੇ ਰਿਲੇਟਿਵ ਨੇ, ਮੇਰੀਆਂ ਮਤਲਬ ਕਿ ਜਿੰਨੇ ਵੀ ਸਾਡੀਆਂ ਬੇਟੀਆਂ ਬਾਹਰ ਨੇ ਗਈਆਂ, ਸਭ ਨੂੰ ਇਸ ਗੱਲ ਪਤਾ ਸੀ ਵੀ ਇਹਨਾਂ ਨੇ ਮੈਰਿਜ ਕਰਵਾ ਲੈਣੀ ਹੈ, ਇਸ ਤਾਂ ਕੋਈ ਦੋ ਰਾਏ ਨਹੀਂ ਹੈਗਾ ਸੀ। ਬਟ ਆ ਹੁਣ ਜੋ ਲਾਸਟ ਤੇ ਟੌਰਚਰ ਕੀਤਾ, ਧੱਕਾ ਕੀਤਾ।
ਕੁੜੀ ਨੂੰ ਤੁਹਾਡੇ ਪਰਿਵਾਰ ਦੇ ਬਾਹਰ ਦੇ ਰਿਸ਼ਤੇਦਾਰਾਂ ਦੇ ਵੀ ਗਿਫਟ ਆਉਂਦੇ ਰਹੇ ਆ?
ਬਿਲਕੁਲ ਆਉਂਦੇ ਰਹੇ ਜੀ। ਐਪਲ ਦੇ ਫੋਨ, ਬੜਾ ਕੁਛ ਉਹਦੇ ਕੋਲ ਬਹੁਤ ਹੁੰਦਾ, ਬਟ ਸਾਡੇ ਕੋਲ ਕਦੇ ਉਹਨਾਂ ਨੇ ਇਦਾਂ ਦੀ ਗੱਲ ਨਹੀਂ ਕੀਤੀ। ਬੱਚੇ ਕੀ ਕਰਦੇ ਸੀ ਅਸੀਂ, ਮੈਂ ਕਹਿੰਦਾ ਵੀਰ ਜੀ ਲੱਖਾਂ ਰੁਪਈਆ ਖਰਾਬ ਕਰਤਾ ਸੀ ਤੇ ਕਦੇ ਪੁੱਛਿਆ ਨਹੀਂ ਸੀ ਬੱਚੇ ਨੂੰ, ਕੱਲਾ ਤਾਂ ਸਾਡੇ ਬੱਚਾ ਸੀ।
ਇਹ ਗੱਲ ਤੁਸੀਂ ਉਹਦੇ ਕੁੜੀ ਦੇ ਮਾਪਿਆਂ ਨਾਲ ਸ਼ੇਅਰ ਨਹੀਂ ਕੀਤੀ ਵੀ ਆਹ ਗਿਫਟ ਆ ਰਿਹਾ, ਆਹ ਕੁਛ ਆ ਰਿਹਾ, ਕੁਛ ਸਾਡਾ ਲੜਕੇ ਨੇ ਲੈ ਕੇ ਦਿੱਤਾ?
ਅਸੀਂ ਨਹੀਂ ਸ਼ੇਅਰ ਕੀਤੀ। ਸਾਨੂੰ ਇਹ ਸੀ ਜਦੋਂ ਲੜਕੀ ਔਰ ਲੜਕਾ ਆਪਸ ਵਿੱਚ ਠੀਕ ਨੇ, ਸਾਨੂੰ ਕਿਸੇ ਨੂੰ ਗੱਲ ਕਹਿਣ ਦੀ ਕੀ ਲੋੜ ਆ। ਸਿਰਫ ਅਸੀਂ ਵਕਤ ਤੇ ਛੱਡਿਆ ਹੋਇਆ ਸੀ, ਅੱਜ ਨਹੀਂ ਕੱਲ ਠੀਕ ਹੋ ਜਾਊਗਾ, ਵੀ ਅਸੀਂ ਬੱਚਿਆਂ ਦੀ ਮੈਰਿਜ ਕਰ ਦਾਂਗੇ। ਬਸ ਸਾਡੀ ਗਲਤੀ ਇਹ ਆ ਵੀ ਅਸੀਂ ਵਕਤ ਤੇ ਛੱਡਤਾ ਬਸ।
ਨਹੀਂ, ਜੇ ਸਾਨੂੰ ਆਹ ਸਿਚੁਏਸ਼ਨ ਦਾ ਪਤਾ ਹੁੰਦਾ ਵੀ ਸਾਡੇ ਨਾਲ ਇਦਾਂ ਦੀ ਸਿਚੁਏਸ਼ਨ ਆਉਣੀ ਆ, ਤਾਂ ਵੀਰ ਜੀ ਅਸੀਂ ਉਹਨਾਂ ਦੇ ਪੈਰ ਵੀ ਫੜ ਲੈਂਦੇ ਜਾ ਕੇ, ਮਿੰਨਤ ਤਰਲਾ ਵੀ ਕਰ ਲੈਂਦੇ, ਬੱਚਿਆਂ ਨੂੰ ਇਕੱਠੇ ਰਹਿਣ ਦਿਓ। ਪਰ ਅਸੀਂ ਅੱਜ ਆਪਣੇ ਬੱਚੇ ਦਾ ਲਾਸ ਨਾ ਉੱਥੇ ਕਰਦੇ। ਇਕੱਲਾ ਬੱਚਾ ਸੀ ਸਾਡੇ, ਸਾਨੂੰ ਮਤਲਬ ਐ ਸਮਝ ਲਓ ਵੀ ਹੁਣ ਖਤਮ ਹੀ ਹੋ ਗਿਆ। ਔਰ ਉਹਨਾਂ ਨੇ ਸਾਨੂੰ ਜਾਣ ਬੁੱਝ ਕੇ ਹੀ ਐਦਾਂ ਖਤਮ ਕੀਤਾ ਗਾ।
ਜੀ। ਮਾਤਾ ਜੀ, ਜਦੋਂ ਲੜਕੀ ਤੁਹਾਡੇ ਘਰੇ ਆਈ ਹੈ, ਕੋਈ ਗੱਲਬਾਤ ਕਿਉਂ ਕਰਦੇ ਸੀ ਜਦੋਂ ਤੁਸੀਂ ਆਖਿਆ ਵੀ ਅਸੀਂ ਨਹੀਂ ਸ਼ਾਦੀ ਕਰਨੀ, ਤੁਸੀਂ ਛੱਡ ਕੇ ਵੀ ਆਏ ਆ?
ਤੇ ਮੈਂ ਤਾਂ ਉਹਨਾਂ ਨੂੰ ਇਹ ਕਿਹਾ ਸੀਗਾ, ਇਹਨਾਂ ਨੇ, ਮੇਰੇ ਹਸਬੈਂਡ ਨੇ ਕਿਹਾ ਸੀਗਾ ਵੀ ਬੇਟਾ ਆਪਾਂ ਦੇਖ, ਮੇਰੇ ਵੀ ਬੇਟੀ ਹੈ ਇੱਕ, ਬੇਟੀ ਆ ਇੱਕ, ਭਤੀਜੀ ਆ ਮੇਰੇ, ਭਾਣਜੀਆਂ ਨੇ, ਵੀ ਇਹ ਸਾਡੀ ਬੇਇੱਜ਼ਤੀ ਆ ਬੇਟਾ, ਵੀ ਮੈਂ ਮੇਰੇ ਇੱਕ ਬੇਟਾ, ਵੀ ਮੈਂ ਰਜਾਮੰਦੀ ਨਾਲ ਮੈਰਿਜ ਕਰਕੇ ਵੀ ਬਰਾਤ ਚੜਾ ਕੇ ਤੈਨੂੰ ਖੁਸ਼ੀ ਖੁਸ਼ੀ ਘਰ ਲੈ ਕੇ ਆਉਂਗਾ, ਇਹ ਗੱਲ ਕੀਤੀ ਸੀ।
ਤੁਹਾਨੂੰ ਦੂਸਰੇ ਦੀ ਇੱਜ਼ਤ ਦੇਖਣੀ ਮਹਿੰਗੀ ਪੈ ਗਈ।
ਹਾਂਜੀ, ਮੈਂ ਨਹੀਂ, ਸਾਰਿਆਂ ਦੀ ਇੱਜ਼ਤ।
ਮਤਲਬ ਇਹ ਵੀ ਇਹੀ ਹੁੰਦਾ ਵੀ ਹਨਾ ਵੀ ਧੀ ਭੈਣ ਦੀ ਇੱਜ਼ਤ ਆ, ਪਰਿਵਾਰਾਂ ਦੀ ਵੀ ਇੱਜ਼ਤ ਆ, ਉਹ ਮਹਿੰਗੀ ਪੈ ਗਈ ਹੈ ਨਾ।
ਸਾਰਾ ਸਾਰਾ ਸਮਾਜ ਬੈਠਾ, ਸਾਰੇ ਮੇਰੇ ਰਿਸ਼ਤੇਦਾਰ, ਦੋਸਤ, ਮਿੱਤਰ ਬੈਠੇ ਆ। ਬਾਕੀ ਲਾਸ ਕੀਤਾ ਸੀ, ਉਹਨਾਂ ਦੀ ਇੱਜ਼ਤ ਦੇਖਦੇ ਨੇ ਅਸੀਂ ਆਪਣਾ ਘਰ ਬਰਬਾਦ ਕਰ ਲਿਆ ਜੀ, ਆਪਣਾ ਬੱਚਾ ਗਵਾਤਾ ਸਿਰਫ ਇਹ ਉਹਨਾਂ ਦੀ ਕੁੜੀ, ਕਿਉਂਕਿ ਕੁੜੀ ਸਾਨੂੰ ਇਹ ਸੀ ਵੀ ਸਾਡੇ ਘਰ ਦੀ ਨੂੰਹ ਬਣਨ ਵਾਲੀ ਆ, ਵੀ ਉਹ ਪੇਰੈਂਟਸ ਦੀ ਬੇਇੱਜ਼ਤੀ ਨਾ ਹੋਵੇ, ਅਸੀਂ ਇਹ ਕਰਦੇ ਨੇ ਆਪਦਾ ਬੱਚਾ ਗਵਾ ਲਿਆ ਜੀ। ਹੋਰ ਸਾਡਾ ਕੋਈ ਦੋਸ਼ ਨਹੀਂ, ਸਾਡਾ ਦੋਸ਼ ਇਹ ਆ ਵੀ ਅਸੀਂ ਟਰਸਟ ਕੀਤਾ ਬਸ, ਇਹਦੇ ਉੱਪਰ ਅਸੀਂ ਕੁਝ ਨਹੀਂ ਕਹਿ ਸਕਦੇ ਜੀ।
ਤੁਸੀਂ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਧ ਤਕਲੀਫ ਤੁਹਾਨੂੰ ਦੋਵਾਂ ਨੂੰ ਹੈ। ਜੇਕਰ ਕੋਈ ਇਹੋ ਜਿਹਾ ਹੋਰ ਵੀ ਪਰਿਵਾਰ ਜਾਂ ਬੱਚੇ ਇਹੋ ਜਿਹੇ ਦੇਖ ਰਹੇ ਆ, ਉਹਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਇਹੋ ਜਿਹੇ ਡਿਸੀਜਨ ਨਾਲ ਲੈਣ ਨਾਲੋਂ ਮਾਪਿਆਂ ਨਾਲ ਜ਼ਰੂਰ ਗੱਲ ਕਰਨੀ? ਲੱਗਦਾ ਵੀ ਜੇ ਬੇਟਾ ਕਰ ਲੈਂਦਾ ਤਾਂ ਤੁਸੀਂ ਇਹ ਅੱਜ ਇਸ ਹਾਲਾਤ 'ਚ ਵੀ ਨਾ ਹੁੰਦੇ?
ਮੈਂ ਸਭ ਤੋਂ ਪਹਿਲਾਂ ਉਹਨਾਂ ਪੇਰੈਂਟਸ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਅੱਜ ਦਾ ਸਮਾਂ ਜਿਹੜਾ ਟੈਕਨੀਕਲ ਯੁੱਗ ਹੈ, ਬਈ ਅਗਰ ਤੁਹਾਡੇ ਬੱਚਿਆਂ ਦੇ ਵਿੱਚ ਕੋਈ ਐਦਾਂ ਦੀ ਸਿਚੁਏਸ਼ਨ ਆ, ਚਾਹੇ ਗਰੀਬ ਆ ਚਾਹੇ ਅਮੀਰ ਆ, ਤੁਹਾਨੂੰ ਪਤਾ ਲੱਗਦਾ ਇਦਾਂ ਦਾ, ਤਾਂ ਪਲੀਜ਼ ਰਿਕੁਐਸਟ ਆ, ਉਹਨਾਂ ਦੀ ਜ਼ਿੰਦਗੀ ਖਰਾਬ ਹੋਣ ਤੋਂ ਪਹਿਲਾਂ ਤੁਸੀਂ ਚਾਹੇ ਮਿੰਨਤ ਕਰੋ, ਤਰਲਾ ਕਰੋ, ਉਹ ਫੁਲਵਾੜੀ ਨੂੰ ਐਦਾਂ ਹੀ ਮਹਿਕਦਾ ਰਹਿਣ ਦਿਓ, ਚਾਹੇ ਤੁਹਾਨੂੰ ਆਪ ਨੂੰ ਨੀਵਾਂ ਹੋਣਾ ਪੈ ਜੇ, ਪਰ ਬੱਚਿਆਂ ਦਾ ਐਦਾਂ ਦਾ ਉਸ ਨਾ ਕਰੋ। ਜੋ ਮੈਂ ਲਾਸ ਕੀਤਾ, ਮੈਂ ਚਾਹੁੰਦਾ ਵੀ ਬੈਰੀ ਤੋਂ ਬੈਰੀ ਤੇ ਨਾ ਇਹ ਲਾਸ ਹੋਵੇਗੀ, ਕਿਉਂਕਿ ਮੈਂ ਇਹੀ ਉਹ ਕਹੂੰਗਾ। ਬਾਕੀ ਤੁਹਾਨੂੰ ਪਤਾ ਸਮਾਜ ਅੱਜ ਕੱਲ੍ਹ ਬਹੁਤ ਅੱਗੇ ਹੈਗਾ, ਇਸ ਕਰਕੇ ਮੈਂ ਹਰ ਇੱਕ ਪੇਰੈਂਟਸ ਨੂੰ ਕਹਿਣਾ, ਬੱਚਿਆਂ ਦਾ ਮੰਨ ਲਓ, ਬੱਚਿਆਂ ਦੀ ਕਦਰ ਕਰੋ। ਜਿੱਥੇ ਤੁਹਾਡੇ ਬੱਚੇ ਆ, ਘੂਰੋ ਵੀ ਠੀਕ ਆ, ਲੇਕਿਨ ਜਦੋਂ ਐਦਾਂ ਦੀ ਸਿਚੁਏਸ਼ਨ ਆਉਂਦੀ ਆ ਤਾਂ ਪਲੀਜ਼ ਉਹਨਾਂ ਦਾ ਸਾਥ ਦਿਓ, ਉਹਨਾਂ ਦਾ ਸਾਥ ਦਿਓ, ਉਹਨਾਂ ਦੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਓ।
ਬੱਚੇ ਵੀ ਇਹੋ ਜਿਹਾ ਡਿਸੀਜਨ ਲੈਣ ਨਾਲੋਂ ਆਪਣੇ ਮਾਪਿਆਂ ਨੂੰ ਖੁੱਲ੍ਹ ਕੇ ਗੱਲ ਕਰਨ ਵੀ ਅਸੀਂ ਇੰਨੇ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਹੇ ਹਾਂ, ਆਹ ਸਾਡੇ ਤੇ ਦਿੱਕਤ ਹੈ, ਤੇ ਮਾਪੇ ਮੈਨੂੰ ਲੱਗਦਾ ਇਹੋ ਜਿਹਾ ਤਾਂ ਕੋਈ ਹੋਊਗਾ ਨਹੀਂ ਜਿਹੜਾ ਸਾਥ ਨਾ ਦਿੰਦਾ ਹੋਵੇ, ਹਨਾ?
ਬਿਲਕੁਲ ਜੀ, ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਪੇਰੈਂਟਸ ਹਮੇਸ਼ਾ ਇਹੀ ਚਾਹੁੰਦੇ ਆ ਵੀ ਉਹਦਾ ਬੱਚਾ ਖੁਸ਼ ਰਹੇ ਹਮੇਸ਼ਾ, ਚਾਹੇ ਉਹ ਗਰੀਬ ਆ, ਅਮੀਰ ਆ, ਵੱਡਾ ਛੋਟਾ, ਸਭ ਕੁਝ ਇਹ ਚਾਹੁੰਦੇ ਉਹਦਾ ਬੱਚਾ ਖੁਸ਼ ਰਹੇ। ਪਰ ਆਹ ਜਿਹੜੀ ਚੀਜ਼ ਮੇਰੇ ਨਾਲ ਹੋਈ ਆ, ਮੇਰੇ ਬੱਚੇ ਨੇ ਸਿਰਫ ਇਸ ਕਰਕੇ ਨਹੀਂ ਦੱਸਿਆ ਵੀ ਡੈਡੀ ਨੂੰ ਨੀਵਾਂ ਨਾ ਹੋਣਾ ਪੈ ਜੇ ਆਪਣੇ ਦੋਸਤਾਂ ਦੇ ਵਿੱਚ, ਕਿਉਂਕਿ ਅਸੀਂ ਜ਼ਬਾਨ ਕਰ ਚੁੱਕੇ, ਸਾਡੇ ਬੱਚੇ ਕੰਨੀਓਂ ਪਹਿਲ ਨਹੀਂ ਹੋਊਗੀ। ਇਸ ਕਰਕੇ ਇਹ ਬਹੁਤ ਵੱਡਾ ਲਾਸ ਆ। ਜੇ ਮੈਨੂੰ ਥੋੜੀ ਜਿਹੀ ਗੱਲ ਦਾ ਪਤਾ ਹੁੰਦਾ ਤਾਂ ਮੈਂ ਆਪਦੇ ਦੋਸਤਾਂ ਦੇ ਜਾ ਕੇ ਪੈਰ ਫੜ ਲੈਂਦਾ, ਵੀਰ ਜਿਵੇਂ ਮਰਜ਼ੀ ਕਰੋ, ਮੈਂ ਮਿੰਨਤਾਂ ਪੱਗ ਧਰ ਦੇਣਾ, ਜਿਵੇਂ ਮਰਜ਼ੀ ਕਰੋ। ਅਲੱਗ ਧੀਆਂ ਵਾਲੇ ਪੱਗ ਧਰਦੇ ਆ, ਮੈਂ ਪੁੱਤ ਵਾਲਾ ਧਰ ਦਿੰਦਾ ਵੀ ਚਲੋ ਮੇਰੇ ਇਹਨਾਂ ਬੱਚਿਆਂ ਨੂੰ ਖੁਸ਼ਹਾਲ ਰਹਿਣ ਦਿਓ, ਜੇ ਮੈਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ। ਪਰ ਮੈਂ ਹੁਣ ਸਾਰਿਆਂ ਨੂੰ ਬੇਨਤੀ ਕਰਦਾ, ਮੈਂ ਦੇਖੋ ਕਦੇ ਹੋਰ ਬੱਚੇ ਗਵਾ ਲਊ, ਮੈਂ ਤਾਂ ਗਵਾ ਬੈਠਾ ਗਾ।
ਲੜਕੀ ਜਦੋਂ ਘਰੇ ਆਉਂਦੀ ਸੀ ਮਾਤਾ ਜੀ, ਉਦੋਂ ਦੱਸ ਦਿੰਦੀ ਸੀ ਵੀ ਕਿਹੜੇ ਕਿਹੜੇ ਪਰਿਵਾਰ ਦੇ ਮੈਂਬਰ ਰਾਜੀ ਆ ਇਸ ਰਿਸ਼ਤੇ ਦੇ ਵਿੱਚ, ਕਿਹੜੇ ਕਿਹੜੇ ਨਹੀਂ ਰਾਜੀ?
ਉਹਦੇ ਬ੍ਰਦਰ ਨਹੀਂ ਰਾਜੀ ਸੀ ਜੀ। ਕਹਿੰਦੇ ਡੈਡੀ ਉਹਨਾਂ ਦੇ ਚੰਡੀਗੜ੍ਹ ਰਹਿੰਦੇ ਸੀ ਜੀ, ਮੰਮੀ ਉਹਨਾਂ ਦੀ ਬ੍ਰਦਰ, ਜਿੱਦਾਂ ਬ੍ਰਦਰ ਕਹਿੰਦੇ ਤੇ ਉਦਾਂ ਚੱਲਦੀ ਸੀ ਜੀ। ਬ੍ਰਦਰ ਮੰਮੀ ਦੇ ਉਸ ਤੇ ਚੱਲਦੇ ਤੇ ਮੰਮੀ ਬ੍ਰਦਰ ਦੇ ਉਸ ਤੇ ਤਰਦੀ ਸੀ। ਮੈਂ ਕਹਿ ਨਹੀਂ ਸਕਦੀ, ਸਾਰੇ ਭੈਣ ਭਾਈ ਬੈਠੇ ਆ, ਵੀ ਮੰਮੀ ਕਿਹੜੇ ਰਿਲੇਸ਼ਨਾਂ ਦੇ ਵਿੱਚ ਸੀਗੀ ਤੇ ਬੱਚੇ ਉਹਦੇ ਬੇਟੇ ਸੀ ਜਿਹੜੇ, ਉਹ ਰਿਲੇਸ਼ਨ ਦਾ ਫਾਇਦਾ ਚੱਕ ਰਹੇ ਸੀ ਜੀ। ਮਾਤਾ ਵੀ ਬੱਚਿਆਂ ਦਾ ਇਹੀ ਫਾਇਦਾ ਚੱਕ ਰਹੀ ਸੀ। ਮਾਂ ਨੂੰ ਪਤਾ ਹੋਣਾ ਚਾਹੀਦਾ। ਜਿੱਦੇ ਮੇਰੇ ਘਰ ਆਏ ਨੇ ਉਹਦੇ ਉਹਨਾਂ ਨੇ 10 10:30 ਚੈਟ ਫੜੀ ਆ। ਕੁੜੀ ਨੇ ਨਾਲ ਦੀ ਨਾਲ ਮੈਸੇਜ ਕਰਿਆ, ਕਹਿੰਦੀ ਮੋਬਾਈਲ ਫੜਿਆ ਗਿਆ, ਤੂੰ ਕੁਛ ਬੋਲਣਾ ਨਹੀਂ। ਬੇਟੇ ਨੇ ਸੋਚਿਆ ਵੀ ਕਿਤੇ ਉਸੇ ਦੀ ਚੈਟ ਚੱਲ ਰਹੀ ਆ। ਉਹਨਾਂ ਨੇ ਫੜ ਕੇ ਚੈਟ ਕੀਤੀ, ਕਹਿੰਦੇ ਜੇ ਇੱਕ ਪੁੱਤ ਦਾ, ਇੱਕ ਪਿਓ ਦਾ ਪੁੱਤ ਆ ਤਾਂ ਸਾਨੂੰ ਮਿਲ। ਬੇਟੇ ਨੇ ਮੋੜ ਕੇ ਚੈਟ ਕੀਤੀ, ਮੈਂ ਇੱਕ ਪਿਓ ਦਾ ਪੁੱਤ ਆ, ਜੇ ਤੁਸੀਂ ਹੈਗੇ ਹੋ ਤਾਂ ਮੈਨੂੰ ਮਿਲ ਲਓ। ਉਹਦੀ ਆਲਰੇਡੀ ਉਹਨਾਂ ਨੂੰ ਧੌਲੇ ਤੋਂ ਫੋਨ ਆ ਗਿਆ, ਇੱਥੇ ਹੈਗਾ ਬੇਟਾ। ਬੇਟਾ ਮੇਰਾ ਧੌਲੇ ਚਲਿਆ ਗਿਆ ਤੇ ਉਹ 12:30 ਵਜੇ ਆਏ ਨੇ, ਆ ਕੇ ਮੇਰਾ ਗੇਟ ਖੜਕਾਇਆ। ਇਹ ਵੀ ਚੰਡੀਗੜ੍ਹ ਗਏ ਹੋਏ ਸੀਗੇ। ਮੈਨੂੰ ਕਹਿੰਦੇ ਵੀ ਗੇਟ ਖੋਲੋ।
ਜੀ।
ਦੋ ਮੋਟਰਸਾਈਕਲਾਂ ਤੇ ਆਏ, ਇੱਕ ਬੋਲਟ ਸੀ ਉਹਨਾਂ ਕੋਲ, ਇੱਕ ਸਪਲੈਂਡਰ ਸੀ, ਚਾਰ ਜਣੇ ਸੀ। ਮੈਂ ਉਹਨਾਂ ਨੂੰ ਕਿਹਾ ਹੈਗਾ ਵੀ ਅਸੀਂ ਮਾਵਾਂ ਧੀਆਂ ਘਰੇ ਇਕੱਲੀਆਂ, ਮੈਂ ਗੇਟ ਨਹੀਂ ਖੋਲਦੀ। ਤੁਸੀਂ ਮੈਨੂੰ ਦੱਸੋ ਤੁਸੀਂ ਕੌਣ ਹੋ? ਮੈਨੂੰ ਕਹਿੰਦੇ ਅਸੀਂ ਸੀਨੀਵਾਲ ਤੋਂ ਆਏ ਹਾਂ। ਜਦੋਂ ਉਹਨਾਂ ਨੇ ਮੈਨੂੰ ਕਿਹਾ ਸੀਨੀਵਾਲ ਤੋਂ ਆਏ ਹਾਂ, ਮੈਂ ਕਿਹਾ ਛੋਟੇ ਤੋਂ ਆਏ ਹੋ? ਮੈਂ ਕਿਹਾ, ਕਹਿੰਦੇ ਹਾਂ ਅਸੀਂ ਛੋਟੇ ਤੋਂ ਆਏ ਹਾਂ। ਤੇ ਮੈਂ ਕਿਹਾ ਫਿਰ ਤੁਹਾਡੀ ਮਦਰ ਕਿੱਥੇ ਸੀ ਜਦੋਂ ਤੁਹਾਡੀ ਕੁੜੀ ਚੈਟ ਕਰ ਰਹੀ ਸੀ? ਹਰ ਇੱਕ ਦੇ ਮਾਂ-ਬਾਪ ਨੂੰ ਪਤਾ ਹੋਣਾ ਚਾਹੀਦਾ ਵੀ ਮੇਰੀ ਬੇਟੀ ਕੀ ਕਰ ਰਹੀ ਹੈ। ਮੈਂ ਬੋਲੀ ਹਾਂ ਜੀ, ਤੇ ਪਰ ਮੈਂ ਗੇਟ ਨਹੀਂ ਖੋਲਦੀ। ਕਹਿੰਦੇ ਸਾਨੂੰ ਆਕਾਸ਼ ਦੱਸ ਦਿਓ ਕਿੱਥੇ ਆ। ਮੈਂ ਕਿਹਾ ਉਹ ਧੌਲੇ ਗਿਆ ਹੋਇਆ। ਕਹਿੰਦੇ ਕਿਹਦੇ ਘਰ ਗਿਆ? ਮੈਂ ਕਿਹਾ ਮਨਜਿੰਦਰ ਆ ਮੁੰਡਾ ਸਰੀ ਦੇ ਵਿੱਚ, ਉਹਨਾਂ ਦੇ ਘਰ ਗਿਆ ਹੋਇਆ, ਉੱਥੇ ਜਾ ਕੇ ਪੁੱਛ ਲਿਓ। ਜ਼ਿਮੀਂਦਾਰਾਂ ਦਾ ਮੁੰਡਾ ਜਿਹਦੇ ਘਰ ਗਿਆ ਹੋਇਆ। ਉਸ ਤੋਂ ਬਾਅਦ ਫੇਰ ਕਹਿੰਦੇ ਚਲੋ ਠੀਕ ਆ, ਤੁਸੀਂ ਨਾ ਗੇਟ ਖੋਲੋ, ਅਸੀਂ ਸਰਪੰਚ ਨੂੰ ਲੈ ਕੇ ਆਉਣੇ ਆ। 10 ਮਿੰਟਾਂ ਬਾਅਦ ਉਹ ਵਾਪਸ ਫੇਰ ਆ ਗਏ, ਹਾਲਾਂਕਿ ਸਾਡਾ ਸਰਪੰਚ ਸਾਹਿਬ ਉਹਨਾਂ ਦੇ ਨਾਲ ਨਹੀਂ ਸੀ, ਉਹਨਾਂ ਨੇ ਉਹਨੂੰ ਵੀ ਬਦਨਾਮ ਕੀਤਾ। ਆ ਕੇ ਕਹਿੰਦੇ ਰਜਿੰਦਰ ਜੀ, ਰਾਜੂ, ਸਾਨੂੰ ਗੇਟ ਖੋਲੋ, ਸਰਪੰਚ ਸਾਹਿਬ ਆਏ ਨੇ।
ਮੈਂ ਉਹਨਾਂ ਨੂੰ ਮੋੜ ਕੇ ਇਹੀ ਕਿਹਾ, ਗੇਟ ਨਹੀਂ ਮੈਂ ਖੋਲਿਆ। ਮੈਂ ਕਿਹਾ ਸਰ ਹੈਪੀ ਤੂੰ ਆਇਆ ਬੇਟੇ, ਮੈਂ ਕਿਹਾ ਤੁਸੀਂ ਮੇਰੇ ਨਾਲ ਗੱਲ ਕਰ ਲਓ। ਸਾਡੇ ਪੁੱਤਾਂ ਦੀ ਜਗ੍ਹਾ ਤੇ ਲੱਗਦਾ ਸਰਪੰਚ ਸਾਹਿਬ ਨੇ ਜਿਹੜੇ ਸਾਡੇ ਪਿੰਡ ਦੇ, ਜੇ ਸਰਪੰਚ ਸਾਹਿਬ ਹੁੰਦੇ ਤਾਂ ਮੇਰੇ ਨਾਲ ਗੱਲ ਕਰਦੇ। ਮੈਂ ਗੇਟ ਨਹੀਂ ਖੋਲਿਆ। ਮੈਂ ਜਦੀ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਕੈਮਰੇ ਤੇ ਰਹੋ। ਮੈਂ 112 ਤੇ ਕਾਲ ਕੀਤੀ ਆ। ਜਦੋਂ ਮੈਂ 112 ਤੇ ਕਾਲ ਕੀਤੀ, ਉਹਨਾਂ ਨੇ ਮੈਨੂੰ ਕਾਲ ਕਰਦੇ ਸੁਣ ਲਿਆ ਵੀ ਇਹ ਸਾਨੂੰ ਹੁਣ ਉਹ ਹੋਊਗਾ। ਉਸ ਤੋਂ ਬਾਅਦ ਉਹ ਚਲੇ ਗਏ ਜੀ। ਉਸ ਤੋਂ ਬਾਅਦ ਮੈਨੂੰ ਕੋਈ 112 ਵਾਲਿਆਂ ਦਾ ਫੋਨ ਗਿਆ, ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਉਹ ਤਾਂ ਵੀ ਇੱਥੋਂ ਫਰਾਰ ਹੋ ਗਏ ਆ।
ਜੀ।
ਹਾਂਜੀ।
ਉਸ ਤੋਂ ਬਾਅਦ ਉਹ ਭੱਜ ਗਏ ਸੀ, ਮਤਲਬ ਟੌਰਚਰ ਹੀ ਕਰਦੇ ਰਹੇ, ਹਮੇਸ਼ਾ ਟੌਰਚਰ ਹੀ ਕੀਤਾ ਉਹਨਾਂ ਨੇ। ਜਾਂ ਹੁਣ ਸਾਨੂੰ ਬੱਚਾ ਦੱਸਦਾ ਵੀਰ ਜੀ ਅਸੀਂ ਹੱਥ ਨਾ ਧੋਂਦੇ, ਬਸ ਇਹ ਸਾਡਾ ਲਾਸ ਹੈ। ਹੁਣ ਗੱਲ ਇਹ ਹੈ ਵੀ ਅਸੀਂ ਬਹੁਤ ਖਤਮ ਹੋ ਚੁੱਕੇ ਹਾਂ, ਸਾਨੂੰ ਇੱਕ ਇਨਸਾਫ ਨਹੀਂ ਮਿਲ ਰਿਹਾ। ਇੱਕ ਸਾਡਾ ਬੱਚਾ ਗਿਆ ਉੱਥੇ, ਤੁਹਾਨੂੰ ਕੁਛ ਅਸੀਂ ਬਿਆਨ ਨਹੀਂ ਕਰ ਸਕਦੇ, ਇੰਨੀ ਸਾਡੇ ਨਾਲ ਮਾੜੀ ਹੋਈ ਆ।
FIR ਦਰਜ ਹੋਈ ਕਿ ਹਾਲੇ ਤੱਕ ਨਹੀਂ ਹੋਈ?
FIR lodge ਹੋ ਗਈ ਆ, ਪੰਜਾਂ ਬੰਦਿਆਂ ਦੇ ਨਾਮ ਹੈ ਜੋ ਸੁਸਾਈਡ ਨੋਟ ਦੇ ਵਿੱਚ ਹੋਏ ਨੇ, ਤੇ ਅਸੀਂ ਕਿਸੇ ਐਕਸਟਰਾ ਬੰਦੇ ਦਾ ਨਾਮ ਨਹੀਂ, ਅਸੀਂ ਕੋਈ ਐਕਸਟਰਾ ਮੰਗ ਨਹੀਂ ਕਰਦੇ, ਅਸੀਂ ਤਾਂ ਉਹਨਾਂ ਨੂੰ ਅਰੈਸਟ ਕਰਨ ਦੀ ਮੰਗ ਕਰਦੇ ਹਾਂ ਸਾਰੀ।
ਜਿਵੇਂ ਸਰਕਾਰ ਕਹਿੰਦੀ ਸੀ ਵੀ ਕਿਸੇ ਨਾਲ ਧੱਕਾ ਨਹੀਂ ਹੋਊਗਾ, ਆਮ ਲੋਕਾਂ ਦੀ ਸਰਕਾਰ ਹੋਊ, ਲੱਗਦਾ ਵੀ ਇਹ ਆਮ ਲੋਕਾਂ ਦੀ ਸਰਕਾਰ ਹੈਗੀ ਆ, ਧੱਕਾ ਨਹੀਂ ਹੋ ਰਿਹਾ?
ਨਹੀਂ ਜੀ ਨਹੀਂ, ਆਮ ਲੋਕਾਂ ਦੀ ਸਰਕਾਰ ਕਿੱਥੇ ਆ? ਅਮੀਰ ਲੋਕਾਂ ਦੀ ਸਰਕਾਰ ਹੈ, ਗੰਦੇ ਲੋਕਾਂ ਦੀ ਸਰਕਾਰ ਹੈ, ਬਲੈਕਮੇਲੀਆਂ ਦੀ ਸਰਕਾਰ ਹੈ। ਤੁਸੀਂ ਜਾਣਦੇ ਹੋ ਸਰਕਾਰ ਨੇ ਕੀ ਕੀਤਾ? ਦੱਸੋ, ਜੇ ਆਹ ਚੀਜ਼ ਹੋਵੇ ਤਾਂ ਇੱਥੇ ਐਦਾਂ ਦੇ ਬੱਚੇ ਸੁਸਾਈਡ ਕਿਉਂ ਕਰਨ ਜੇ ਸਰਕਾਰ ਚੰਗੀ ਹੋਵੇ?
ਅੱਜ 3-4 ਦਿਨ ਹੋ ਗਏ ਆ, ਥਾਣੇ ਅੱਗੇ ਬੈਠਾ, ਇਨਸਾਫ ਨਹੀਂ ਮਿਲ ਰਿਹਾ, ਕਿਵੇਂ ਦੇਖੋ ਤੁਸੀਂ?
ਦੇਖੋ ਜੀ, ਜਿਹੜਾ ਅੱਜ ਪੁੱਤ ਗਿਆ ਗਾ, ਜਾਂ ਤਾਂ ਉਹਦੀ ਮਾਂ ਨੂੰ ਪਤਾ ਜਾਂ ਪਿਓ ਨੂੰ ਪਤਾ। ਮੇਰਾ ਦੋਹਤਾ ਸੀਗਾ। ਅੱਜ ਅਸੀਂ ਐਮਏ ਦੇ ਤੌਰ ਤੇ ਨਹੀਂ, ਕਿਸੇ ਪੋਲੀਟੀਕਲ ਤੌਰ ਤੇ ਨਹੀਂ ਮੈਂ ਆਈ ਹੈਗੀ, ਮੈਂ ਇੱਕ ਰਿਸ਼ਤੇਦਾਰ ਤੌਰ ਤੇ ਆਈ ਹਾਂ। ਠੀਕ ਹੈ, ਸਾਰੀ ਰਾਤ ਅਸੀਂ ਇੱਥੇ ਸੜਕ ਤੇ ਲੇਟੇ ਪਏ ਰਹੇ ਹਾਂ।
ਜੀ।
ਕਿਸੇ ਵੀ ਪੁਲਿਸ ਅਫਸਰ ਨੇ ਇਹ ਨਹੀਂ ਆ ਕੇ ਕਿਹਾ ਵੀ ਅਸੀਂ ਤੁਹਾਨੂੰ ਇਨਸਾਫ ਦਿਵਾਉਣਾ ਆ, ਵੀ ਇੱਥੋਂ ਤੁਸੀਂ ਇੱਕ ਪਾਸੇ ਹੋ ਜਾਓ।
ਜੀ।
ਕਿਸੇ ਵੀ ਪੁਲਿਸ ਮੁਲਾਜ਼ਮ ਨੇ ਨਹੀਂ ਕਿਹਾ। ਉਹਨਾਂ ਨੂੰ ਤਾਂ ਪਤਾ ਹੈਗਾ ਸੀ ਵੀ ਕੋਈ ਐਮਐਲਏ ਬੈਠਾ।
ਜੀ ਜੀ।
ਉਹਨਾਂ ਨੇ ਕਿਸੇ ਦੀ ਵੀ ਗੱਲ ਨਹੀਂ ਸੁਣੀ। ਅੱਜ ਤੁਸੀਂ ਗੱਲ ਕਰ ਰਹੇ ਹੋ, ਇੱਥੇ ਮੇਰੇ ਵਰਗੇ ਆ ਕੇ ਗੱਲਾਂ ਕਰਦੇ ਨੇ। ਰਾਤ ਕਿੱਥੇ ਗਏ ਹੋਏ ਸੀ ਉਹ? ਹੈਂ? ਰਾਤ ਜਦੋਂ ਜਨਾਨੀਆਂ ਨੇ ਆ ਰੋਡਾਂ ਤੇ ਬੈਠੀਆਂ ਰੁਲਦੀਆਂ ਤੀਆਂ, ਰਾਤ ਕਿੱਥੇ ਗਏ ਤੇ ਉਹ? ਹੈਂ? ਜਿਹਨੇ ਅੱਜ 27 ਸਾਲਾਂ ਦਾ ਪੁੱਤ ਗਮਾ ਕੇ ਰੱਖਤਾ, ਡੈੱਡ ਬੋਡੀ ਉਹਦੀ ਉੱਥੇ ਪਈ ਹੈ ਮੋਰਚੇ 'ਚ। ਤਾਂ ਮੈਨੂੰ ਐਂ ਦੱਸੋ, ਕਿਸੇ ਨੇ ਹਮਦਰਦੀ ਕੀਤੀ ਆ? ਜੇ ਲੋਕ ਉਹਦੇ ਥਾਣੇਦਾਰ ਕੋਲੇ ਗਏ ਨੇ ਤਾਂ ਉਹਨੇ ਕੀਤਾ, ਇਹਨਾਂ ਨੂੰ ਗਾਲਾਂ ਕੱਢ ਕੇ ਬਾਹਰ ਕੱਢਿਆ। ਜੇ ਮੈਂ ਗੱਲ ਕੀਤੀ ਸਵੇਰੇ ਹੀ, ਭਾਈ ਕੁਛ ਕਰੋ, ਕਹਿੰਦਾ ਮੈਡਮ ਤੁਹਾਡੇ ਤੇ ਅਸੀਂ ਪਰਚਾ ਕਰਾਂ। ਮੈਂ ਕਿਹਾ ਮੇਰੇ ਤੇ ਕਰ ਜਿਹੜਾ ਕਰਨਾ ਪਰਚਾ।
ਤੂੰ ਸਾਨੂੰ ਦੱਬ ਕੇ ਮਾਰਦਾ। ਉਹਨਾਂ ਨੇ ਜੀ ਸਾਰਾ ਦਿਨ ਸਾਰੀ ਰਾਤ ਅਸੀਂ ਇੱਥੇ ਆ ਸਾਰੀਆਂ ਬਿਲਕਦੀਆਂ ਪਿੱਟਦੀਆਂ ਸਾਰੀਆਂ ਇੱਥੇ ਭੁੱਖੀਆਂ ਤਿਹਾਈਆਂ ਬੈਠੀਆਂ ਰਹੀਆਂ ਨੇ। ਅੱਜ ਇਹਨਾਂ ਦਾ ਮਨ ਪੁੱਛਣਾ ਚਾਹੀਦਾ। ਅੱਜ ਉਹਦੀ ਕੁੜੀ ਦੇ ਤਾਂ ਇਹ ਸ਼ਗਨ ਮਨਾਉਂਦੇ ਨੇ, ਕੁੜੀ ਤਾਂ ਐਸ਼ ਕਰਦੀ ਆ। ਇਹ ਕਿਹਦੇ ਸ਼ਗਨ ਮਨਾਉਣਗੇ? ਕਿਹਦੇ ਮਨਾਉਣਗੇ ਸ਼ਗਨ ਇਹ?
ਜਦੋਂ FIR ਹੋ ਜੇ ਕਿ ਨਾ ਹੋ ਸਕਦਾ ਵੀ ਉਹ ਪੁਲਿਸ ਉਸ ਨੂੰ ਆਪਦੇ ਫੰਕਸ਼ਨ ਕਰਨ ਦੇਵੇ ਵੀ ਬਈ ਅਸੀਂ ਫੰਕਸ਼ਨ ਕਰਨ ਦੇਵਾਂਗੇ, ਫੇਰ ਉਹਨੂੰ ਅਰੈਸਟ ਕਰਾਂਗੇ?
ਬਿਲਕੁਲ ਬਿਲਕੁਲ ਬਿਲਕੁਲ, ਇਹਨਾਂ ਨੇ ਬਿਲਕੁਲ ਨਹੀਂ ਅਰੈਸਟ ਕੀਤੀ ਹੈਗੀ। ਉਹ ਉਲਟਾ ਇਹ ਗਏ ਤੇ ਮੇਰਾ ਖਿਆਲ ਹੈ ਬੀਬੀਆਂ SSP ਸਾਹਿਬ ਕੋਲੇ, ਉਹਨਾਂ ਨੇ ਕੀ ਕਿਹਾ ਸੀਗਾ ਵੀ ਮੈਂ ਅਰੈਸਟ ਨਹੀਂ ਕਰਦਾ ਕੁੜੀ ਨੂੰ। ਆ ਸੁਣੋ, ਜੇ ਉਹੀ ਮੁੰਡਾ ਉਹ ਕੁੜੀ ਨੂੰ ਕੱਢ ਕੇ ਲਿਆਂਦਾ, ਕਿਤੇ ਉਹਦੇ ਸ਼ਗਨ ਮਨਾਉਣ ਦੇ ਦਿੰਦੇ ਹੈਂ। ਤੇ ਇਹਨਾਂ ਨੇ ਕਿਸੇ ਨੇ ਵੀ ਅੱਜ ਜਿਹੜੀ ਸਰਕਾਰ ਆ ਕੋਈ ਵੀ ਇਹਨਾਂ ਦੀ ਗੱਲ ਨਹੀਂ ਸੁਣਦਾ, ਕੋਈ ਨਹੀਂ ਉਹ ਕਰਦਾ। ਇੱਥੇ ਲੀਡਰ ਆਉਂਦੇ ਨੇ, ਆ ਕੇ ਮੁੜ ਜਾਂਦੇ ਨੇ। ਸਮਝੌਤਾ ਕਰੋ, ਪੋਸਟਮਾਰਟਮ ਕਰਾਓ ਤੇ ਇੱਥੇ ਫਿਰ ਸੰਸ ਕਰਾਓ, ਇਸ ਉਹ ਕਰੋ, ਹੁਣ ਬੋਲ ਨਹੀਂ ਸਕਦੇ ਹੈਗੇ। ਮੈਂ ਕੋਈ ਲੀਡਰ ਦੇ ਤੌਰ ਤੇ ਨਹੀਂ ਬੋਲਦੀ ਹੈਗੀ, ਮੇਰਾ ਤਾਂ ਦੋਹਤਾ ਉਹ ਆ ਕੁੜੀ ਆ ਬੈਠੀ ਵਿਚਾਰੀ, ਨਾ ਉਧਰ ਜੋਗੀ ਨਾ ਉਧਰ ਜੋਗੀ। 6 ਮਹੀਨੇ ਹੋਏ ਨੇ ਇਹਨਾਂ ਦਾ ਆਪ ਦਾ ਦੋਹਤਾ ਮਰਿਆ, ਕਿੱਥੇ ਦੁੱਖ ਝੱਲਣਗੇ? ਅੱਜ ਇਹਨਾਂ ਨੂੰ ਬੁਲਾ ਬੁਲਾ ਕੇ ਕਹਿੰਦੇ ਨੇ ਸਮਝੌਤਾ ਕਰ ਲਓ। ਇਹ ਹੈਗੇ ਜੀ ਦਲਾਲ, ਦਲਾਲ ਮੂਹਰੇ ਫਿਰਦੇ ਨੇ। ਦਲਾਲ ਇਹਨਾਂ ਨੂੰ ਕਹਿੰਦੇ ਵੀ ਜ਼ਬਰਦਸਤੀ ਸਮਝੌਤਾ ਕਰੋ ਔਰ ਮੁੰਡੇ ਦਾ ਪੋਸਟਮਾਰਟਮ ਕਰੋ। ਕਿਵੇਂ ਕਰ ਲੈਣਗੇ ਇਹ?
ਮਾਨ ਸਾਹਿਬ ਕਹਿੰਦੇ ਸੀ ਅਸੀਂ ਧਰਨੇ ਹੀ ਨਹੀਂ ਲੱਗਣ ਦੇਣੇ, ਜਦੋਂ ਅਸੀਂ ਆ ਗਏ ਤਾਂ ਲੋਕਾਂ ਨੂੰ ਤਾਂ ਇਨਸਾਫ ਹੀ ਮਿਲ ਜਾ ਕਰੂਗਾ।
ਦੇਖੋ, ਉਹਨਾਂ ਨੇ ਤਾਂ ਸਭ ਕੁਝ ਕਿਹਾ ਸੀਗਾ। ਉਹਨਾਂ ਦਾ ਇਹ ਵੀ ਕਿਹਾ ਸੀ ਵੀ ਕਿਸੇ ਧੀ ਭੈਣ ਨੂੰ ਕੋਈ ਕੁਝ ਨਹੀਂ ਕਹਿੰਦਾ। ਅੱਜ ਧੀਆਂ ਭੈਣਾਂ ਦਾ ਕੀ ਹਾਲ ਆ? ਅੱਜ ਕਿੰਨਾ ਨਸ਼ਾ ਹੋ ਰਿਹਾ, ਹੋ ਰਿਹਾ ਕਿ ਨਹੀਂ? ਕਿਸੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਉਹਦੀ ਕੁੜੀ ਨੂੰ ਅਸੀਂ ਕੁਝ ਕਹਿ ਰਹੇ ਹਾਂ ਜਾਂ ਉਹਦੀ ਨੂੰਹ ਨੂੰ ਕੁਝ ਕਹਿ ਰਹੇ ਹਾਂ। ਇੱਥੇ ਰੋਜ਼ ਫੋਟੋਆਂ ਖਿਚਾਉਂਦੇ ਫਿਰਦੇ ਨੇ।
ਕਿਸੇ ਭੈਣ ਦਾ ਭਰਾ, ਕਿਸੇ ਮਾਂ ਦਾ ਜਵਾਨ ਪੁੱਤ ਚਲਾ ਜਾਵੇ ਤੇ ਉਹਨੂੰ ਇਨਸਾਫ ਲੈਣ ਖਾਤਰ ਥਾਣੇ ਅੱਗੇ ਧਰਨਾ ਲਾਉਣਾ ਪਵੇ।
ਹਾਂ, ਬਿਲਕੁਲ,
ਧਰਨਾ ਵੀ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਤਿੰਨ ਦਿਨ ਨਹੀਂ, ਅੱਜ ਚੌਥਾ ਦਿਨ ਮੇਰੇ ਹਿਸਾਬ ਨਾਲ ਤੁਹਾਨੂੰ ਹੋ ਗਿਆ।
ਹਾਂਜੀ। ਅਸੀਂ ਰਾਤ ਸਾਰੀ ਰਾਤ ਆਹ ਰੋਡ ਤੇ ਪਏ ਰਹੇ ਹਾਂ, ਰੋਡ ਤੇ। ਕਿਸੇ ਨੇ ਪੁਲਿਸ ਅਫਸਰ ਨੇ ਆ ਕੇ ਸਾਡੀ ਗੱਲ ਨਹੀਂ ਸੁਣੀ ਹੈਗੀ। ਜਦੋਂ ਕਿ ਇੱਕ MLA ਵੀ ਬੈਠੀ ਹੋਵੇ, ਮੈਂ ਨਹੀਂ ਕਹਿੰਦੀ ਮੈਂ ਕਿਸੇ ਉਸ ਤੇ ਹਾਂ, ਉਹਨਾਂ ਦਾ ਫਰਜ਼ ਬਣਦਾ। ਇੱਥੇ 50 MLA ਫਿਰਦੇ ਨੇ, ਉਹਨਾਂ ਦੇ ਮੂਹਰੇ ਭੱਜਦੇ ਨੇ ਇਹ। ਅਸੀਂ ਕੋਈ MLA, ਮੈਂ 3 ਵਾਰੀ MLA ਬਣੀ ਆ। ਅੱਜ ਉਹ ਆ ਕੇ ਇੱਥੇ ਗੱਲਾਂ ਕਰਦੇ ਨੇ, ਜਨਾਨੀਆਂ ਨੂੰ ਸਾਡਿਆਂ ਨੂੰ ਬਗਲਾਉਂਦੇ ਨੇਗੇ।
ਵੀ ਐਂ ਕਰ ਲਓ, ਐਂ ਕਰ ਲਓ, ਬਿਲਕੁਲ ਨਹੀਂ। ਜਿੰਨਾ ਚੱਕਰ ਉਹ ਕੁੜੀ ਨੂੰ, ਉਹਦੀ ਮਾਂ ਨੂੰ, ਦੋਨੇ ਭਰਾਵਾਂ ਨੂੰ, ਪਿਓ ਨੂੰ ਨਹੀਂ ਲੈ ਕੇ ਆਉਂਦੇ, ਓਨਾ ਚਿਰ ਅਸੀਂ ਧਰਨਾ ਨਹੀਂ ਚੱਕਣਾ।
ਐਮਐਲਏ ਪੱਧਰ ਦੇ ਪਰਿਵਾਰਾਂ ਨੂੰ ਵੀ ਜੇ ਇਸ ਤਰੀਕੇ ਨਾਲ ਧਰਨੇ ਲਾਉਣੇ ਪੈਣਗੇ, ਫਿਰ ਪੰਜਾਬ 'ਚ ਕਾਨੂੰਨ ਵਿਵਸਥਾ ਦਾ
ਖਤਮ ਹੋ ਗਿਆ, ਫੇਰ ਤਾਂ ਖਤਮ ਹੀ ਆ, ਕੋਈ ਕਾਨੂੰਨ ਨਹੀਂ ਹੈਗਾ, ਅੰਨ੍ਹਾ ਕਾਨੂੰਨ ਹੈ, ਕੋਈ ਉਹ ਨਹੀਂ ਹੈਗਾ। ਮੈਂ ਕਿਸੇ ਧਮਕੀ ਤੋਂ ਡਰਦੀ।
ਕੋਈ ਧਮਕੀਆਂ ਆ ਰਹੀਆਂ ਤੁਹਾਨੂੰ, ਜਿਵੇਂ ਭੈਣ ਕਹਿ ਰਹੀ ਹੈ?
ਹਾਂ, ਧਮਕੀ ਮਾਰੀ ਕੱਲ, ਜਦੋਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਥਾਣੇਦਾਰ ਸਾਹਿਬ ਵੀ ਆਪਾਂ ਮਤਲਬ ਵੀ ਅੱਜ ਅਸੀਂ ਉਹ ਕਰ ਲਾਂਗੇ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰੋ। ਕਹਿੰਦੇ ਜੀ ਤੁਸੀਂ ਸਾਨੂੰ ਧਮਕੀਆਂ ਮਾਰਦੇ ਹੋ, ਅਸੀਂ ਤੁਹਾਡੇ ਪਰਚਾ ਦਿੰਦੇ ਹਾਂ। ਮੈਂ ਕਿਹਾ ਪਹਿਲਾਂ ਮੇਰੇ 'ਚ ਪਰਚਾ ਦਿਓ, ਬਾਅਦ 'ਚ ਤੁਸੀਂ ਕਰ ਲਿਓ ਜਿਹੜਾ ਕੁਝ ਕਰਨਾ।
ਨਹੀਂ, ਇਹ ਥਾਣੇ ਇਹ ਕਿੰਨ੍ਹਾਂ ਖਾਤਰ ਬਣੇ ਆ? ਇਹ ਕਿੰਨਾਂ ਦੇ ਥਾਣੇ? ਇਹ ਤਨਖਾਹਾਂ ਕਿੱਥੋਂ ਮਿਲਦੀਆਂ ਪੁਲਿਸ ਨੂੰ?
ਗੱਲ ਸੁਣ ਵੀ, ਥਾਣਾ ਤਾਂ ਜਿਹੜਾ ਬਣਿਆ ਗੁੰਡਾਗਰਦੀ ਵਾਸਤੇ ਆ। ਆ ਭੁੱਲਰ ਦਾ ਹਾਲ ਨਹੀਂ ਦੇਖਿਆ ਤੁਸੀਂ?
ਨਹੀਂ, ਲੋਕਾਂ ਨੂੰ ਇਨਸਾਫ ਖਾਤਰ ਬੈਠੇ ਨਾ, ਵੀ ਇਨਸਾਫ।
ਭੁੱਲਰ ਦਾ ਨਹੀਂ ਹਾਲ ਦੇਖਿਆ? ਕਾਹਦੇ ਵਾਸਤੇ ਥਾਣੇ ਬਣੇ ਨੇ ਇਹ? ਗੁੰਡਾਗਰਦੀ ਵਾਸਤੇ, ਲੁੱਟਣ ਵਾਸਤੇ। ਜਦੋਂ ਤੁਹਾਡਾ ਕੋਈ ਗਰੀਬ ਬੰਦਾ ਮਾੜੀ ਜਿਹੀ ਪਾਈਆ ਭੁੱਕੀ ਫੜ ਲੇ ਤਾਂ ਪਰਚਾ, ਮਾੜਾ ਜਿਹਾ ਕਿਸੇ ਨੂੰ ਧੱਕਾ ਮਾਰਿਆ ਵੇ ਤਾਂ ਪਰਚਾ, ਜੇ ਕਿਸੇ ਦੇ ਘਰੇ ਮਰ ਜਾਂਦਾ ਤਾਂ ਉੱਥੇ ਜਾਂਦੇ ਨੇ, ਤੁਹਾਡਾ ਮੁੰਡਾ ਮਰ ਗਿਆ ਸ਼ਰਾਬ ਪੀ ਕੇ, ਤੁਹਾਡਾ ਆਹ ਹੋ ਗਿਆ। ਅੱਜ ਤਾਂ ਉਹ ਕੁੜੀ ਖਾਤਰ ਮਰਿਆ, ਕੁੜੀ ਉਹਨਾਂ ਦੀ ਜ਼ਿਆਦਾ ਪਿਆਰੀ ਆ। ਇਹਨਾਂ ਨੂੰ ਪੁੱਤ ਕਿੱਥੇ ਮਿਲੂਗਾ? ਉਹ ਤਾਂ ਖਸਮ ਕਰਕੇ ਬਹਿ ਗਈ। ਮੈਂ ਪੰਜਾਬੀ 'ਚ ਕਹਿਣੀ ਆ, ਖਸਮ ਕਰਕੇ ਬਹਿ ਗਈ। ਪਰ ਮੈਂ ਸਾਰੇ ਲੋਕਾਂ ਨੂੰ ਇਹ ਨਸੀਹਤ ਦਿੰਦੀ ਆ ਵੀ ਆਪਦੇ ਬੱਚਿਆਂ ਨੂੰ ਸਮਝਾਵੋ, ਐਆਂ ਜਾਂ ਲੰਡਰ ਜਨਾਨੀਆਂ ਭੂਤਨੀਆਂ ਦੇ ਮਗਰ ਲੱਗ ਕੇ ਬੱਚਿਆਂ ਨੂੰ ਨਾ ਮਾਰੋ।